ਕਿ ਰੀਹੈਬ ਦੇ ਵਿੱਚ ਇਦਾਂ ਹੁੰਦਾ, ਕੁੱਟਮਾਰ ਹੁੰਦੀ ਹੈ, ਬਹੁਤ ਹੀ ਜ਼ਿਆਦਾ ਗੰਦਗੀ ਹੈ, ਸਫਾਈ ਨਹੀਂ ਹੈ, ਤਾਂ ਮਤਲਬ ਕਿਉਂ ਕਿਉਂ ਕਰਦੇ ਆ ਲੋਕ ਇਦਾਂ? ਲੋਕਾਂ ਦੀ ਇੰਨੀ ਕਿਉਂ ਮੈਂਟੈਲਿਟੀ ਇਦਾਂ ਦੀ ਹੋ ਗਈ ਜਾਂ ਉਹਨਾਂ ਨੂੰ ਡੰਗਰ ਹੀ ਕਿਉਂ ਸਮਝਿਆ ਜਾਂਦਾ ਪੇਸ਼ੈਂਟਸ ਨੂੰ?
ਥਾਣਿਆਂ 'ਚ ਕੁੱਟਮਾਰ ਕਰਕੇ ਉੱਥੇ ਨਸ਼ੇ ਛੁੱਟਦੇ ਹੁੰਦੇ ਜਾਂ ਇਸ ਤਰ੍ਹਾਂ ਦੀ ਸਿਚੁਏਸ਼ਨਾਂ ਦੇ ਵਿੱਚ ਡਰੱਗ ਛੁੱਟਦਾ ਹੁੰਦਾ, ਤਾਂ ਇੰਨੇ ਮਾਸ ਸਕੇਲ ਤੇ ਰੀਹੈਬਿਲਿਟੇਸ਼ਨ ਸੈਂਟਰ ਕਿਵੇਂ ਚੱਲ ਰਹੇ ਨੇ? ਪੇਸ਼ੈਂਟ ਨੂੰ ਸਪੋਰਟਸ ਵਾਲੇ ਪਾਸੇ ਨੂੰ ਉਹਨੂੰ ਪੁਸ਼ ਦਈਦਾ ਕਿ ਤੇਰਾ ਉਹਨੂੰ ਜਿਮ ਦਾ ਉਹਦਾ ਸ਼ੌਂਕ ਹੈ ਤਾਂ ਉੱਧਰ ਨੂੰ ਲਾਈਦਾ, ਜੇ ਯੋਗਾ ਦਾ ਸ਼ੌਂਕ ਹੈ ਤਾਂ ਉਹਨੂੰ ਉੱਧਰ ਨੂੰ ਲਾਈਦਾ, ਉਹਨੂੰ ਫਿਜ਼ੀਕਲ ਐਕਟੀਵਿਟੀ ਵਾਲੇ ਪਾਸੇ ਮੋਟੀਵੇਟ ਕੀਤਾ ਜਾਂਦਾ। ਜਿਹੜਾ ਸ਼ਰਾਬੀ ਦਾ ਪਰਿਵਾਰ ਹੈ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਤੇ ਕੀ ਬੀਤਦੀ ਹੈ। ਉਹਦੀ ਬੀਵੀ ਬੱਚੇ ਹਰ ਰੋਜ਼ ਨਰਕ ਝੇਲਦੇ ਆ ਸਰ। ਉਹ ਨਸ਼ੇ ਵਾਲਾ ਬੰਦੇ ਦੀ ਜਿਹੜੀ ਫਿਜ਼ੀਕਲੀ ਪ੍ਰੋਬਲਮਾਂ ਦਾ ਜਿਹੜਾ ਸਮਾਧਾਨ ਹੈ, ਉਹ ਸਾਈਕੈਟ੍ਰਿਸਟ ਡਾਕਟਰ ਕਰਦਾ। ਮਾੜਾ ਡਰਾਈਵਰ ਦੇ ਹੱਥ 'ਚ ਬੱਸ ਫੜਾ ਦਿਓ, ਉਹ ਸਵਾਰੀਆਂ ਨੂੰ ਲੈ ਡੁੱਬੂਗਾ, ਕਿਉਂਕਿ ਜਦੋਂ ਡਾਕਟਰ ਦਵਾਈ ਬੰਦ ਕਰ ਦਿੰਦਾ, ਸਾਡਾ ਕੰਮ ਉਦੋਂ ਸ਼ੁਰੂ ਹੁੰਦਾ। 6, 8, 10 ਮਹੀਨੇ ਕਿਸੇ ਵੀ ਪੇਸ਼ੈਂਟ ਦੀ ਰਿਕਵਰੀ 'ਚ ਲੱਗਦੇ ਹੈ। ਮੈਂ ਜ਼ਿੰਦਗੀ ਕਿੱਦਾਂ ਜੀਣੀ ਹੈ ਬਿਨਾਂ ਨਸ਼ੇ ਤੋਂ, ਉਹਨੂੰ ਰੀਹੈਬ ਸੈਂਟਰ 'ਚ ਪਤਾ ਲੱਗ ਰਿਹਾ। ਟੇਬਲ ਲਾ ਕੇ ਡਾਕਟਰ ਦਵਾਈ ਦੇ ਕੇ ਉਹਨੂੰ ਘਰੇ ਭੇਜ ਦੇਵੇ ਤੇ ਵੀ ਉਹ ਸ਼ਰਾਬੀ ਠੀਕ ਹੋ ਜਾਊਗਾ, it is not possible sir, ਇਹ ਨਹੀਂ ਹੋ ਸਕਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਦੀਪਕ ਮਿੱਤਲ, Rang Punjab ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦਾ ਇਹ ਐਪੀਸੋਡ ਆਪਣਾ ਕੋਈ ਆਮ ਨਹੀਂ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਵਿਸ਼ੇ ਬਾਰੇ ਜਿਸ ਬਾਰੇ ਗੱਲ ਕਰਨ ਤੋਂ ਲੋਕ ਅਕਸਰ ਘਬਰਾਉਂਦੇ ਨੇ, ਜਿਸ ਨੂੰ ਸਮਾਜ ਵਿੱਚ ਬਦਨਾਮ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਪਰਿਵਾਰ ਡਰ ਜਾਂਦੇ ਨੇ। ਤੇ ਅੱਜ ਗੱਲ ਕਰ ਰਹੇ ਹਾਂ ਰੀਹੈਬ ਸੈਂਟਰਾਂ ਦੀ। ਪੰਜਾਬ ਹੋਵੇ, ਹਰਿਆਣਾ ਹੋਵੇ, ਦਿੱਲੀ ਹੋਵੇ ਜਾਂ ਕੋਈ ਵੀ ਸਟੇਟ ਹੋਵੇ, ਰੀਹੈਬ ਸੈਂਟਰਾਂ ਨੂੰ ਬਹੁਤ ਨਫ਼ਰਤ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ। ਜਿੱਥੇ ਵੀ ਰੀਹੈਬ ਸੈਂਟਰ, ਰੀਹੈਬ ਸ਼ਬਦ ਆਉਂਦਾ ਹੈ, ਇੱਕ ਤਸਵੀਰ ਬਣ ਜਾਂਦੀ ਹੈ। ਉੱਥੇ ਤਾਂ ਨਸ਼ੇੜੀ ਜਾਂਦੇ ਨੇ, ਉੱਥੇ ਬੰਦਿਆਂ ਨੂੰ ਜਾਨਵਰਾਂ ਵਾਂਗ ਰੱਖਿਆ ਜਾਂਦਾ ਹੈ, ਉੱਥੇ ਗਿਆ ਤਾਂ ਇੱਜ਼ਤ ਖਤਮ। ਪਰ ਸਵਾਲ ਇਹ ਹੈ ਕਿ ਅਸੀਂ ਕਦੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਵੇਂ ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਸਾਰੇ ਲੀਡਰ ਮਾੜੇ ਨਹੀਂ ਹੁੰਦੇ, ਕਿ ਸਾਰੇ ਰੀਹੈਬ ਇਦਾਂ ਦੇ ਹੁੰਦੇ ਨੇ? ਇਹ ਜਾਣਨ ਲਈ ਅੱਜ ਅਸੀਂ ਪਹੁੰਚੇ ਹਾਂ ਫਿਨਿਕਸ ਰੀਹੈਬ ਪੰਚਕੁਲਾ। ਸੋ ਸਾਡੇ ਨਾਲ ਮੌਜੂਦ ਹੋਣਗੇ ਅੱਜ ਜਗਜੀਤ ਬਾਜਵਾ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਚੱਲ ਰਹੀ ਹੈ ਸਰ ਜ਼ਿੰਦਗੀ?
Life is good sir. ਹਾਂਜੀ।
ਸਰ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਰੀਹੈਬ ਸੈਂਟਰ ਨੂੰ ਇੰਨੀ ਨਫ਼ਰਤ ਦੀ ਨਿਗਾਹ ਨਾਲ ਜਾਂ ਇੰਨੇ ਬਦਨਾਮ ਕਿਉਂ ਨੇ, ਇਦਾਂ ਕਿਉਂ ਵੇਖਿਆ ਜਾਂਦਾ ਜੀ?
ਦੇਖੋ ਸਰ, ਰੀਹੈਬਿਲਿਟੇਸ਼ਨ ਸੈਂਟਰਾਂ ਦੀ ਜਿਹੜੀ ਬਦਨਾਮੀ ਦਾ ਕਾਰਨ ਵੀ ਰੀਹੈਬ ਹੀ ਨੇ ਇੱਕ ਤਰ੍ਹਾਂ ਦੇ, ਕਿਉਂਕਿ ਜਿਹੜੀਆਂ ਇਹਨਾਂ ਦੀਆਂ ਕਾਰਗੁਜ਼ਾਰੀਆਂ ਰਹੀਆਂ ਨੇ, ਕਿਸੇ ਹੱਦ ਤੱਕ ਉਹ ਮਾੜੀਆਂ ਰਹੀਆਂ ਤੇ ਦਰਸ਼ਕਾਂ ਨੇ ਅੱਜ ਤੱਕ ਮਾੜਾ ਪੜ੍ਹਿਆ, ਮਾੜਾ ਦੇਖਿਆ, ਮਾੜਾ ਹੀ ਸੁਣਿਆ।
ਠੀਕ ਹੈ।
ਉਹ ਇੱਕ ਵੱਡਾ ਕਾਰਨ ਹੈ ਜਿਹਦੇ ਕਰਕੇ ਰੀਹੈਬਿਲਿਟੇਸ਼ਨ ਸੈਂਟਰ ਦਾ ਵਰਡ ਹੈ ਜਿਹੜਾ, ਇਹ ਬਦਨਾਮੀ ਦੇ ਕਟਘਰੇ 'ਚ ਆਇਆ। ਅਦਰਵਾਈਜ਼ ਕੀ ਹੈ ਕਿ ਇਹ ਇੱਕ ਬਹੁਤ ਰਿਸਪੈਕਟਡ ਕੰਮ ਸੀਗਾ ਔਰ ਨਾਰਥ ਇੰਡੀਆ ਨੂੰ ਅਗਰ ਛੱਡਿਆ ਜਾਵੇ, West India, South India, East India ਦੇ ਵਿੱਚ ਇਹਨੂੰ ਬਹੁਤ ਹੀ ਰਿਸਪੈਕਟਫੁਲ ਜ਼ੋਨ 'ਚ ਰੱਖਦੇ ਨੇ ਸਰਕਾਰਾਂ ਵੀ ਤੇ ਲੋਕ ਵੀ, ਕਿਉਂਕਿ ਦੇਖੋ ਸਰ, ਇਹਦੇ ਵਿੱਚ ਲੋਕਾਂ ਦੀ ਜਾਨ ਬਚਦੀ ਹੈ, ਲੋਕਾਂ ਦੇ ਪੁੱਤ ਬਚਦੇ ਨੇ, ਇੱਕ ਬੰਦਾ ਬਚਦਾ, ਇੱਕ ਟੱਬਰ ਬਚਦਾ। ਸੋ ਇਹ ਇੱਕ ਵੱਡਾ ਕਾਰਨ ਹੈ ਤੇ ਇਹ ਇੱਕ ਚੰਗੇ ਕੰਮ ਦੀ ਬਹੁਤ ਵੱਡੀ ਉਹ ਹੈ। ਇੰਨਾ ਸਭ ਹੋਣ ਦੇ ਬਾਵਜੂਦ ਵੀ ਸਰਕਾਰਾਂ ਵੱਲੋਂ ਇਹਨੂੰ ਮਾਨਤਾ ਦਿੱਤੀ ਗਈ ਹੈ। ਜਿਹੜੇ ਲੋਕ ਚੰਗਾ ਕੰਮ ਕਰ ਰਹੇ ਹੈ, ਉਹਨਾਂ ਨੂੰ ਐਪਰੀਸ਼ੀਏਸ਼ਨ ਵੀ ਮਿਲਦੀ ਹੈ। ਠੀਕ ਹੈ ਨਾ? ਜ਼ਰੂਰੀ ਨਹੀਂ ਕਿ ਹਰ ਬੰਦੇ ਨੂੰ ਨਿੰਦਿਆ ਹੀ ਜਾਂਦਾ। ਅੱਛੇ ਲੋਕ ਜਿਹੜਾ ਅੱਛਾ ਕੰਮ ਕਰਦੇ ਨੇ, ਉਹਨਾਂ ਨੂੰ ਐਪਰੀਸ਼ੀਏਸ਼ਨ ਵੀ ਮਿਲਦੀ ਹੈ ਇਸ ਚੀਜ਼ ਦੇ ਵਿੱਚ।
ਤੁਹਾਨੂੰ ਇਸ ਫੀਲਡ ਦੇ ਵਿੱਚ ਕਿੰਨਾ ਟਾਈਮ ਹੋ ਗਿਆ, ਬਾਜਵਾ ਸਾਹਿਬ?
ਮੈਨੂੰ ਸਰ ਅਰਾਊਂਡ 21 ਸਾਲ ਹੋ ਗਏ ਇਹ ਕੰਮ ਨੂੰ ਕਰਦੇ ਹੋਏ। ਹਾਂਜੀ, ਸੋ ਮੈਂ ਬਹੁਤ ਪੁਰਾਣਾ ਸਰ ਇਸ ਫੀਲਡ ਦੇ ਵਿੱਚ, ਮਤਲਬ ਸਟਾਰਟਿੰਗ ਆਫ, ਮਤਲਬ ਜਦੋਂ ਪੰਜਾਬ ਦੇ ਵਿੱਚ ਰੀਹੈਬ ਸੈਂਟਰਾਂ ਦੀ ਸ਼ੁਰੂਆਤ ਹੋਈ ਸੀ, ਮੈਂ ਉਹਨਾਂ ਸਟਾਰਟਿੰਗ ਦੇ ਰੀਹੈਬ ਚੋਂ ਹਾਂ ਜੀ।
ਲਗਭਗ ਮਤਲਬ 20 ਸਾਲ, ਦੋ ਦਹਾਕਿਆਂ ਤੋਂ ਤੁਸੀਂ ਰੀਹੈਬ ਚਲਾ ਰਹੇ ਹੋ।
ਜੀ ਸਰ।
ਤੁਹਾਡਾ ਇਸ ਫੀਲਡ ਦੇ ਵਿੱਚ ਆਉਣ ਦੀ ਕੋਈ ਵਜ੍ਹਾ?
ਸਰ, ਵਜ੍ਹਾ ਇਹ ਕਹੀ ਜਾ ਸਕਦੀ ਹੈ ਕਿ ਸਾਡੀ ਆਪ ਦੀ ਜ਼ਿੰਦਗੀ ਚੋਂ ਇਹ ਨਾਮੁਰਾਦ ਚੀਜ਼ ਨਿਕਲੀ, ਸਾਨੂੰ ਟਰੀਟਮੈਂਟ ਮਿਲਿਆ ਇੱਕ ਚੰਗੀ ਜਗ੍ਹਾ ਤੋਂ, ਜਿੱਥੋਂ ਸਾਨੂੰ ਜ਼ਿੰਦਗੀ ਦੀ ਸੇਧ ਮਿਲੀ ਔਰ ਉਸ ਤੋਂ ਬਾਅਦ ਅਸੀਂ ਟ੍ਰੇਨਿੰਗਸ ਲਿੱਤੀਆਂ, ਆਪਣੀ ਸਟੱਡੀਜ਼ ਕੀਤੀਆਂ ਔਰ ਇਸ ਪ੍ਰੋਫੈਸ਼ਨ ਦੇ ਵਿੱਚ ਅਸੀਂ ਆਏ ਔਰ ਇਹਨੂੰ ਚਲਾਉਣ ਦੀ ਯੋਗਤਾ ਮਿਲੀ ਸਾਨੂੰ, ਹਨਾ? ਸਾਨੂੰ ਟ੍ਰੇਨਿੰਗਸ ਦੇ ਨਾਲ ਸਾਨੂੰ ਟ੍ਰੇਨਡ ਹੋਏ ਅਸੀਂ ਔਰ ਇਹਨਾਂ ਨੂੰ ਪਤਾ ਲੱਗਿਆ ਕਿ ਰੀਹੈਬ ਨੂੰ ਰਨ ਕਿਵੇਂ ਕਰਨਾ। ਕਿਉਂਕਿ ਜਦੋਂ ਡਾਕਟਰ ਦਵਾਈ ਬੰਦ ਕਰ ਦਿੰਦਾ, ਸਾਡਾ ਕੰਮ ਉਦੋਂ ਸ਼ੁਰੂ ਹੁੰਦਾ। ਜਦੋਂ ਡਾਕਟਰ ਲਿਖ ਦਿੰਦਾ ਕਿ ਸਟਾਪ ਮੈਡੀਸਨ, ਉਸ ਦਿਨ ਤੋਂ ਬਾਅਦ ਸਾਡਾ ਕੰਮ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਇੱਕ ਜਿਹੜਾ ਨਸ਼ੇ ਵਾਲਾ ਬੰਦਾ ਹੈ, ਉਹਦੇ ਦਿਮਾਗ ਦੇ ਵਿੱਚ ਹਜ਼ਾਰੋਂ ਹਜ਼ਾਰ ਸਵਾਲ ਹੈ, ਨਸ਼ਾ ਛੱਡਣ ਤੋਂ ਬਾਅਦ ਐਂ ਕਿਵੇਂ ਹੋਊਗਾ, ਉਵੇਂ ਕਿਵੇਂ ਹੋਊਗਾ, ਮੈਂ ਕਿੱਦਾਂ ਚੱਲੂੰਗਾ, ਮੇਰਾ ਪਰਿਵਾਰ ਕਿੱਦਾਂ ਸੈਟਲ ਹੋਊਗਾ। Number of questions are there. ਸੋ ਇਹਨਾਂ ਲੋਕਾਂ ਨੂੰ ਜਦ ਤੱਕ ਸੈਟੀਸਫੈਕਟਰੀ ਆਨਸਰ ਨਹੀਂ ਮਿਲਦਾ, ਉਦੋਂ ਤੱਕ ਇੱਕ ਨਸ਼ੇਬਾਜ਼ ਬੰਦਾ ਟਿਕ ਕੇ ਬੈਠੂਗਾ ਨਹੀਂ, ਉਹ ਤੁਹਾਡੀ ਗੱਲ ਸੁਣਨ ਦੀ ਸਥਿਤੀ 'ਚ ਨਹੀਂ ਆਊਗਾ ਤੇ ਤੁਹਾਡੀ ਗੱਲ ਤੇ ਅਮਲ ਨਹੀਂ ਕਰੂਗਾ।
ਤੁਹਾਡੀ ਨਿਗਾਹ ਦੇ ਵਿੱਚ ਇੱਕ ਚੰਗੇ ਰੀਹੈਬ ਦੀ ਸਿੰਪਲ ਡੈਫੀਨੇਸ਼ਨ ਕੀ ਹੈ ਜੀ?
ਸਰ, ਜਿੱਥੇ ਚੰਗਾ ਖਾਣਾ ਮਿਲਦਾ ਹੋਵੇ, ਚੰਗੀ ਮੈਡੀਕਲ ਕੇਅਰ ਹੋਵੇ, ਸਾਫ਼ ਸੁਥਰਾ ਇਨਵਾਇਰਨਮੈਂਟ ਹੋਵੇ ਤੇ ਜਿਹੜੇ ਲੋਕ ਚਲਾ ਰਹੇ ਉਹਨਾਂ ਨੂੰ ਤਜਰਬਾ ਹੋਵੇ ਚੰਗੀ ਗਾਈਡੈਂਸ ਦੇਣ ਦਾ। ਇਹ ਚਾਰ ਚੀਜ਼ਾਂ ਜ਼ਰੂਰੀ ਹੈ ਕਿਸੇ ਵੀ ਚੰਗੇ ਰੀਹੈਬ ਨੂੰ ਚਲਾਉਣ ਵਾਸਤੇ।
ਅਕਸਰ ਹੀ ਜਦੋਂ ਨਾ ਆਪਾਂ YouTube ਦੇ ਉੱਪਰ ਮੰਨ ਲਓ ਅੱਜ ਰੀਹੈਬ ਸੈਂਟਰ ਜਾਂ ਨਸ਼ਾ ਛੁਡਾਊ ਕੇਂਦਰ ਲਿਖ ਕੇ ਸਰਚ ਕਰਦੇ ਹਾਂ, ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓਜ਼ ਆਉਣਗੀਆਂ। ਕੁਝ ਲੋਕ ਦੱਸ ਰਹੇ ਆ ਕਿ ਰੀਹੈਬ ਦੇ ਵਿੱਚ ਇਦਾਂ ਹੁੰਦਾ, ਕੁੱਟਮਾਰ ਹੁੰਦੀ ਹੈ, ਬਹੁਤ ਹੀ ਜ਼ਿਆਦਾ ਗੰਦਗੀ ਹੈ, ਸਫਾਈ ਨਹੀਂ ਹੈ। ਤਾਂ ਮਤਲਬ ਕਿਉਂ ਕਿਉਂ ਕਰਦੇ ਆ ਲੋਕ ਇਦਾਂ?
ਸਰ, ਅਨਟ੍ਰੇਨਡ ਬੰਦੇ ਜਦੋਂ ਕਿਸੇ ਵੀ ਚੀਜ਼ ਨੂੰ ਚਲਾਉਣਗੇ ਨਾ, ਮਾੜਾ ਡਰਾਈਵਰ ਦੇ ਹੱਥ 'ਚ ਬੱਸ ਫੜਾ ਦਿਓ, ਉਹ ਸਵਾਰੀਆਂ ਨੂੰ ਲੈ ਡੁੱਬੂਗਾ। ਇਸੇ ਤਰ੍ਹਾਂ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਜਿਹੜੇ ਲੋਕ ਉਹਨੂੰ ਚਲਾਉਣ ਵਾਲੇ, ਉਹਨਾਂ ਦੀ ਅਗਰ ਮਤਲਬ ਉਹਨਾਂ ਨੂੰ ਤਜਰਬਾ ਨਹੀਂ ਹੈ ਔਰ ਉਹਨਾਂ ਦੇ ਕੋਲ ਪ੍ਰੋਪਰ ਕੁਆਲੀਫਿਕੇਸ਼ਨ ਨਹੀਂ ਹੈਗੀ, ਤਾਂ ਉਹ ਕੋਈ ਨਾ ਕੋਈ ਐਸਾ ਕਾਰਨਾਮਾ ਕਰਨਗੇ ਜਿਹੜਾ ਰੋਜ਼ ਆਪਾਂ ਅਖਬਾਰਾਂ ਔਰ ਟੀਵੀਆਂ 'ਚ ਸੁਣਦੇ ਦੇਖਦੇ ਹੀ ਹਾਂ।
ਸੈਂਟਰਾਂ ਦੀ ਇੱਕ ਨੀਤੀ ਹੁੰਦੀ ਹੈ ਕਿ ਮੰਨ ਲਓ ਕੋਈ ਪੇਸ਼ੈਂਟ ਆਇਆ ਉੱਥੇ, 2 ਮਹੀਨੇ ਉੱਥੇ ਲਾਏ, ਤੀਸਰੇ ਮਹੀਨੇ ਉਹ ਉਸ ਨੂੰ ਹੀ ਸਟਾਫ ਦੇ ਵਿੱਚ ਆ ਜਾਂਦੇ ਆ, ਮਤਲਬ ਸ਼ਾਇਦ ਜੌਬ ਦਿੱਤੀ ਜਾਂਦੀ ਹੈ, I don't know that ਕਿ ਕਿੱਦਾਂ ਹੁੰਦਾ, ਪਰ ਮੈਨੂੰ ਲੱਗਦਾ ਕਿ ਉੱਥੇ ਪ੍ਰੋਪਰ ਇੱਕ ਡਾਕਟਰ ਚਾਹੀਦੇ ਆ ਜਾਂ ਕਾਉਂਸਲਰ ਚਾਹੀਦੇ ਆ ਜਾਂ ਸੰਭਾਲਣ ਲਈ ਪ੍ਰੋਪਰ ਟ੍ਰੇਨਡ ਸਟਾਫ ਚਾਹੀਦਾ, ਨਾ ਕਿ ਪੇਸ਼ੈਂਟ।
ਦੇਖੋ ਸਰ, ਗੱਲ ਇਹ ਹੈ ਕਿ ਰੀਹੈਬਿਲਿਟੇਸ਼ਨ ਸੈਂਟਰ ਦਾ ਜਿਹੜਾ ਸਟਾਰਟਿੰਗ ਹੈ, ਉਹ ਡਾਕਟਰ ਤੋਂ ਹੀ ਹੁੰਦੀ ਹੈ। ਇੱਕ ਸਾਈਕੈਟ੍ਰਿਸਟ ਤੋਂ ਹੀ ਇਸ ਚੀਜ਼ ਦੀ ਸ਼ੁਰੂਆਤ ਹੋਊਗੀ। ਉਹਦੀ ਰੈਕਮੈਂਡੇਸ਼ਨ ਤੇ ਹੀ ਐਡਮਿਸ਼ਨ ਹੁੰਦੀ ਹੈ, ਠੀਕ ਹੈ ਨਾ? ਇੱਕ ਨਸ਼ੇ ਵਾਲਾ ਬੰਦੇ ਦੀ ਜਿਹੜੀ ਫਿਜ਼ੀਕਲੀ ਪ੍ਰੋਬਲਮਾਂ ਦਾ ਜਿਹੜਾ ਸਮਾਧਾਨ ਹੈ, ਉਹ ਸਾਈਕੈਟ੍ਰਿਸਟ ਡਾਕਟਰ ਕਰਦਾ। ਉਹ ਤੋਂ ਬਾਅਦ ਉਸ ਚੀਜ਼ ਨੂੰ ਮੇਨਟੇਨ ਕਰਨ ਵਾਸਤੇ ਰੀਹੈਬਿਲਿਟੇਸ਼ਨ ਸੈਂਟਰਸ ਦਾ ਜਿਹੜਾ ਪੀਅਰ ਐਜੂਕੇਟਰਸ, ਕਾਉਂਸਲਰ, ਜਿਹੜੇ ਉਹਨੂੰ ਚਲਾਉਣ ਵਾਲੇ ਲੋਕ ਨੇ, ਉਹਨਾਂ ਦਾ ਤਜਰਬਾ ਕੰਮ ਕਰੂਗਾ। ਨਾਲ ਨਾਲ ਸਾਈਕੋਲੋਜਿਸਟ ਔਰ MSW ਜਿਹੜੇ ਕਾਉਂਸਲਰਸ ਨੇ, ਜਿਨ੍ਹਾਂ ਦੀ ਡਿਊਟੀਆਂ ਹੁੰਦੀਆਂ ਰੀਹੈਬਿਲਿਟੇਸ਼ਨ ਸੈਂਟਰਾਂ ਦੇ ਵਿੱਚ, ਉਹ ਲੋਕਾਂ ਦੀਆਂ ਲੋੜੀਂਦੀਆਂ ਸੇਵਾਵਾਂ ਨਾਲ ਨਾਲ ਚੱਲਣਗੀਆਂ। ਇਹ ਸਰ ਇੱਕ ਮਤਲਬ ਬਹੁਤ ਸੋਲਿਡ ਤਰੀਕੇ ਦਾ ਕੋਆਰਡੀਨੇਸ਼ਨ ਚਾਹੀਦਾ ਹੈ। ਇੱਕ ਮਿਲ ਜੁਲ ਕੇ ਚੱਲਣ ਵਾਲਾ ਕੰਮ ਹੈ ਇਹ। ਇਕੱਲਾ ਕੋਈ ਬੰਦਾ ਇਸ ਚੀਜ਼ ਨੂੰ ਨਹੀਂ ਚਲਾ ਸਕਦਾ। ਜੇ ਤੁਸੀਂ ਕਹੋ ਵੀ ਇਕੱਲਾ ਡਾਕਟਰ ਹੀ ਇਸ ਚੀਜ਼ ਨੂੰ ਰਨ ਕਰ ਲੂਗਾ, ਉਹ ਵੀ ਪੋਸੀਬਲ ਨਹੀਂ ਹੈ। ਤੇ ਇਕੱਲਾ ਪੀਅਰ ਐਜੂਕੇਟਰ ਕਾਉਂਸਲਰ ਇਸ ਚੀਜ਼ ਨੂੰ ਰਨ ਕਰ ਲੂਗਾ, ਉਹ ਵੀ ਪੋਸੀਬਲ ਨਹੀਂ ਹੈ। ਇਹ ਇੱਕ ਗੁੱਡ ਕੋਆਰਡੀਨੇਸ਼ਨ ਦੀ ਲੋੜ ਹੈ ਔਰ ਜਦ ਤੱਕ ਉਹ ਚੀਜ਼ ਨਹੀਂ ਹੋਊਗੀ, ਉਦੋਂ ਤੱਕ ਇਸ ਚੀਜ਼ ਦਾ ਸਮਾਧਾਨ ਨਹੀਂ ਹੋ ਸਕਦਾ।
ਬਾਜਵਾ ਸਾਹਿਬ, ਜਿੱਦਾਂ ਆਪਾਂ ਬੈਕ ਕੈਮਰਾ ਤੇ ਮੈਂ ਤੁਹਾਨੂੰ ਵੀਡੀਓਜ਼ ਦਿਖਾਈਆਂ YouTube ਦੇ ਉੱਪਰ ਕਿ ਕਿਸੇ ਵੀ ਸੈਂਟਰ ਦੀ ਆਪਾਂ ਦੇਖਦੇ ਹਾਂ, ਹਾਲ ਬਣੇ ਹੋਏ ਆ ਵੱਡੇ ਵੱਡੇ, ਹਾਲ ਦੇ ਵਿੱਚ 10 10, 15 15, 20 20 ਮੁੰਡੇ ਇਦਾਂ ਹੀ ਸਿੱਟੇ ਪਏ ਆ। ਆਪਾਂ ਤੁਹਾਡਾ ਰੀਹੈਬ ਵੀ ਵਿਜ਼ਿਟ ਕੀਤਾ।
ਇਹ ਸਾਡਾ ਐਕਟੀਵਿਟੀ ਏਰੀਆ। ਇੱਥੇ ਸਾਡੀ ਕਲਾਸਿਸ ਵਗੈਰਾ ਲੱਗਦੀਆਂ, ਚੇਅਰਸ ਲੱਗ ਕੇ ਇੱਥੇ ਕਾਉਂਸਲਿੰਗ ਤੇ ਗਰੁੱਪ ਕਾਉਂਸਲਿੰਗ ਸੈਸ਼ਨ ਹੁੰਦਾ। ਬਾਕੀ ਇੱਧਰ ਪੀਟੀ ਵਗੈਰਾ, ਅੱਗੇ ਜਿਮਨੇਜ਼ੀਅਮ ਹਾਲ ਹੈ ਸਾਡਾ, ਉਹ ਮੈਂ ਤੁਹਾਨੂੰ ਦਿਖਾਉਂਦਾ।
Okay okay okay
ਇਹ ਸਰ ਸਾਡਾ ਜਿਮਨੇਜ਼ੀਅਮ ਹਾਲ ਹੈ ਇੱਧਰ।
ਹੂੰ ਹੂੰ
ਠੀਕ ਹੈ ਨਾ? ਇੱਧਰ ਸਾਰੇ ਇਕਵਿਪਮੈਂਟਸ ਬੱਚਿਆਂ ਦੇ ਰੱਖੇ ਹੋਏ ਆ।
ਜਿਮ ਬੜੀ ਵਧੀਆ ਬਣਾਈ ਹੈ ਤੁਸੀਂ, ਇਹਦਾ ਚਲੋ ਅੱਛਾ ਬਣਾਇਆ ਬਾਈ।
ਮਤਲਬ ਕਿ ਕੋਸ਼ਿਸ਼ ਕੀਤੀ ਹੈ ਆਪਣੇ ਵੱਲੋਂ ਕਿ ਜੋ ਰਿਕੁਆਇਰ ਚੀਜ਼ਾਂ ਹੈਗੀਆਂ ਬੱਚਿਆਂ ਨੂੰ ਪ੍ਰੋਵਾਈਡ ਕੀਤੀਆਂ ਜਾਣ।
Okay okay okay.
ਓਕੇ।
ਆਹ ਸਰ ਸਾਡਾ ਦੋ ਜਾਣੇ ਨੇ, ਏਸੀ ਲੱਗਿਆ ਹੋਇਆ, ਅਟੈਚ ਟਾਇਲਟ ਬਾਥਰੂਮ ਹੈ।
ਇੱਕ ਰੂਮ ਦੇ ਵਿੱਚ
ਰਿਕੁਆਇਰਡ ਇਹਨਾਂ ਦੀਆਂ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਇਹਨਾਂ ਨੂੰ, ਉਹ ਮਿਲਦੀਆਂ ਨੇ ਇੱਥੇ। ਹੁਣ ਸਰਦੀਆਂ 'ਚ ਇੱਥੇ ਹੀਟਰ ਅਵੇਲੇਬਲ ਹੈ ਇਹਨਾਂ ਨੂੰ।
ਓਕੇ।
ਠੀਕ ਹੈ ਨਾ?
ਠੀਕ ਹੈ।
ਮਤਲਬ ਕਿ ਹਰ ਚੀਜ਼ ਮੌਕੇ ਤੇ ਬੱਚੇ ਨੂੰ ਜੋ ਰਿਕੁਆਇਰਡ ਹੈਗੀ ਆ, ਉਹ ਮਿਲਦੀ ਹੈ।
ਇਹ ਰਿਕੁਆਇਰਡ ਤੋਂ ਵੀ ਐਕਸਟਰਾ ਲੱਗ ਰਿਹਾ ਮੈਨੂੰ ਤਾਂ, ਪ੍ਰੈਸ ਵਗੈਰਾ ਪਈ ਹੈ ਜੀ।
ਹਾਂਜੀ, ਤੇ ਇੱਕ ਇੱਧਰ ਆਹ ਰੂਮ ਆ ਗਿਆ ਸਰ ਨੈਕਸਟ, ਜਿੱਥੇ ਕਿ ਪੇਸ਼ੈਂਟ ਆ। ਇਹ 3 ਰੂਮ ਸਰ ਸੈੱਟ ਹੈ, ਆਪਣਾ ਤਿੰਨ ਸ਼ੇਅਰਿੰਗ ਦਾ ਕਮਰਾ ਹੈ।
ਤਿੰਨ ਬੈੱਡ ਲੱਗੇ ਇੱਥੇ।
ਤੇ ਬੱਚਿਆਂ ਦੇ ਵਾਸਤੇ ਟੀਵੀ ਵਗੈਰਾ ਹੈ ਨਾ, ਇਹ 'ਚ ਵੀ ਅਟੈਚ ਟਾਇਲਟ ਬਾਥਰੂਮ ਔਰ ਫੈਸਿਲਿਟੀਜ਼ ਇਹਨਾਂ ਦੀਆਂ।
ਤਾਂ ਬਾਜਵਾ ਸਾਹਿਬ, ਤੁਸੀਂ ਹੋਟਲ ਵਰਗੇ ਬਣਾਏ ਆ।
ਮਤਲਬ ਕਿ good hostel hotel kind of ਕਹਿ ਲਓ, ਜੋ ਵੀ ਕਹਿ ਸਕਦੇ ਹੋ ਤੁਸੀਂ, ਠੀਕ ਹੈ ਨਾ? ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਕੁਝ ਅੱਛਾ ਹੋਵੇ ਪੇਸ਼ੈਂਟਾਂ ਨੂੰ। ਇਹ ਸਰ ਡੋਰਮੈਟਰੀ ਐਵੇਂ ਐਵੇਂ ਕਰਕੇ ਸਾਡੇ ਕੋਲ ਇਸ ਫਲੋਰ ਤੇ 10 ਰੂਮ ਹੈ, 10 ਰੂਮ ਇਦਾਂ ਦੇ ਸਾਡੇ ਕੋਲ ਥੱਲੇ ਵਾਲੇ ਫਲੋਰ ਤੇ ਹੈ।
ਜੀ।
ਔਰ ਇੱਥੇ ਇਹਨਾਂ ਦਾ ਖਾਣਾ ਪੀਣਾ ਸਾਰਾ ਪੱਕਦਾ ਜੀ।
ਠੀਕ ਹੈ, ਠੀਕ
ਹੈ। ਔਰ
ਇੱਧਰ ਕਿਚਨ ਬਣਾ ਕੇ ਖਾਣਾ ਤਿਆਰ ਹੋ ਰਿਹਾ ਇੱਧਰ।
ਪਾਣੀ ਹੈ ਜਿਹੜਾ ਕਿ ਇਹਨਾਂ ਨੂੰ ਵਾਟਰ ਫਿਲਟਰ ਵਗੈਰਾ ਪ੍ਰੋਪਰ ਲੱਗੇ ਹੋਏ ਆ ਇਹਨਾਂ ਦੇ, ਠੀਕ ਹੈ, ਹਾਂਜੀ।
ये खाना आज अच्छा बनना है हमारे आने की वजह से या डेली ऐसा बनता है? Okay, okay.
Washing area ਹੈ ਔਰ ਬਾਹਰ ਇਹਨਾਂ ਦੇ ਬੱਚਿਆਂ ਦੇ ਕੱਪੜੇ ਵਗੈਰਾ ਧੁਲਦੇ ਹੁੰਦੇ ਆ।
Okay, okay.
ਠੀਕ ਹੈ ਨਾ? ਪਰ ਸਿਕਿਉਰਿਟੀ ਦਾ ਹਰ ਜਗ੍ਹਾ ਪ੍ਰੋਪਰ ਧਿਆਨ ਰੱਖਿਆ ਗਿਆ ਹੈ।
ਦੇਖ ਰਹੇ ਹਾਂ ਆਪਾਂ।
ਅਸੀਂ ਕਬਰਡ ਸਿਸਟਮ ਰੱਖਦੇ ਹਾਂ, ਠੀਕ ਹੈ ਕਿ ਨਹੀਂ?
ਨਹੀਂ, ਨਹੀਂ।
ਸੋ that ਕਿ ਐਸਕੇਪ ਦਾ ਚਾਂਸ ਘੱਟ ਤੋਂ ਘੱਟ ਰਵੇ, ਕਿਉਂਕਿ ਹਰ ਮਾਂ-ਬਾਪ ਹੈ ਜਿਹੜਾ ਉਹ ਸਿਕਿਉਰਿਟੀ ਨੂੰ ਲੈ ਕੇ ਬਹੁਤ ਧਿਆਨ ਦਿੰਦੇ ਆ ਕਿ ਬੱਚੇ ਦੀ ਸੇਫਟੀ ਕੀ ਹੈ।
ਬੱਚੇ ਦੀ safety ਹੋਣੀ ਬਹੁਤ ਜ਼ਰੂਰੀ ਹੈ।
Rehabilitation ਸੈਂਟਰ ਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਸਿਕਿਉਰਿਟੀ।
ਜੋ ਕੁਝ ਵੀ ਇੱਥੇ ਹੁੰਦਾ ਤੁਹਾਡੀ ਦੇਖ ਰੇਖ ਚ ਹੁੰਦਾ ਜੀ?
ਜੀ ਸਰ, ਇਹ ਅੰਡਰ ਸੀਸੀਟੀਵੀ ਸਰਵੇਲੈਂਸ ਔਰ 24/7 ਸਾਡੀ ਪੈਨੀ ਨਿਗਾਹ ਹੁੰਦੀ ਹੈ। ਨਾਈਟ ਡਿਊਟੀਆਂ ਵੀ ਲੱਗਦੀਆਂ ਔਰ ਸਾਰਾ ਕੁਝ ਸਿਸਟਮ ਨੂੰ ਪ੍ਰੋਪਰ ਦੇਖ ਰੇਖ ਕੀਤਾ ਜਾਂਦਾ ਹੈ ਤਾਂ ਕਿ ਪੇਸ਼ੈਂਟਾਂ ਦਾ ਜਿਹੜਾ ਸਿਸਟਮ ਹੈ, ਪ੍ਰੋਪਰ ਚੱਲ ਸਕੇ।
ਲੋਕਾਂ ਦੀ ਇੰਨੀ ਕਿਉਂ ਮੈਂਟੈਲਿਟੀ ਇਦਾਂ ਦੀ ਹੋ ਗਈ ਜਾਂ ਉਹਨਾਂ ਨੂੰ ਡੰਗਰ ਹੀ ਕਿਉਂ ਸਮਝਿਆ ਜਾਂਦਾ ਪੇਸ਼ੈਂਟਸ ਨੂੰ?
ਸਰ ਦੇਖੋ, ਡੰਗਰ ਸਮਝਣਾ ਤਾਂ ਬੜੀ ਮਾੜੀ ਮਾਨਸਿਕਤਾ ਦੀ ਨਿਸ਼ਾਨੀ ਹੈ।
ਬਿਲਕੁਲ ਜੀ, ਬਿਲਕੁਲ।
ਕਿ ਕੋਈ ਵੀ ਜਿਹੜਾ ਬੰਦਾ ਨਸ਼ੇ ਦਾ ਆਦੀ ਹੈ, ਪਹਿਲੀ ਚੀਜ਼ ਜਦੋਂ ਅਸੀਂ ਉਹਨੂੰ ਇੱਕ ਪੇਸ਼ੈਂਟ ਕੰਸੀਡਰ ਕਰਤਾ ਤਾਂ ਉਹ ਇੱਕ ਉਸ ਵਿਅਕਤੀ ਨੂੰ ਮਦਦ ਦੀ ਲੋੜ ਹੈ।
ਉਹਨੂੰ ਕ੍ਰਿਮੀਨਲ ਮੰਨਦੇ ਆ ਬਾਕੀ ਤਾਂ।
ਨਹੀਂ, ਨਹੀਂ, ਨਹੀਂ ਸਰ, ਉਹ ਕ੍ਰਿਮੀਨਲ ਨਹੀਂ ਹੈ, ਉਹ ਇੱਕ ਪੇਸ਼ੈਂਟ ਹੈ ਸਰ। ਇੱਕ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨਾ। ਇੱਕ ਰਾਹ ਚੱਲਦੇ ਸ਼ਰਾਬੀ ਜਿਹੜੇ ਬੰਦੇ ਨੇ, ਸ਼ਰਾਬੀ ਵੀ ਇੱਕ ਪੇਸ਼ੈਂਟ ਹੈ, ਹਨਾ? ਜਿਹੜੇ ਕ੍ਰੋਨਿਕ ਐਲਕੋਹਲਿਕ ਨੇ, ਜਿਹੜੇ ਸਵੇਰੇ ਕੁੰਡੇ ਖੜਕਾ ਕੇ ਠੇਕੇ ਦੇ ਬੂਹੇ ਖੁਲਵਾਉਂਦੇ ਨੇ, ਉਹਨਾਂ ਸ਼ਰਾਬੀਆਂ ਦੀ ਗੱਲ ਕਰ ਰਹੇ ਹਾਂ। ਜਿਹੜੇ ਸ਼ਰਾਬੀ ਨਾਰਮਲ ਸੋਸ਼ਲ ਡਰਿੰਕਰ ਹੈ, ਉਹ ਕੈਟੇਗਰੀ ਅਲੱਗ ਹੈ।
ਜਿਹੜੇ ਸਵੇਰ 7 ਵਜੇ ਠੇਕਿਆਂ ਤੇ ਖੜੇ ਆ।
ਹਾਂਜੀ, ਉਹ ਬੰਦਿਆਂ ਨੂੰ ਅਸੀਂ ਇੱਕ ਪੇਸ਼ੈਂਟ ਕੰਸੀਡਰ ਕਰਕੇ ਚੱਲਦੇ ਨੇ। ਮੰਨ ਲਓ ਇੱਕ ਸ਼ਰਾਬੀ ਬੰਦਾ ਰਾਹ ਚੱਲਦਾ ਡਿੱਗ ਜਵੇ, ਉਹਨੂੰ ਕੋਈ ਨਹੀਂ ਚੱਕੂਗਾ।
ਜੀ।
ਰਾਹ ਚੱਲਦਾ ਨਾਰਮਲ ਬੰਦਾ ਡਿੱਗ ਜੇ, ਉਹਨੂੰ 10 ਬੰਦੇ ਚੱਕ ਕੇ ਹਸਪਤਾਲ ਪਹੁੰਚਾਉਣਗੇ। ਵੀ ਇਹਨੂੰ ਹਾਰਟ ਅਟੈਕ ਹੋ ਗਿਆ, ਇਹਨੂੰ ਮਿਰਗੀ ਦਾ ਦੌਰਾ ਪੈ ਗਿਆ, ਇਹਨੂੰ ਆਹ ਪ੍ਰੋਬਲਮ ਹੋ ਗਈ, ਇਹਨੂੰ ਇਹ ਪ੍ਰੋਬਲਮ ਹੋ ਗਈ। ਬਟ ਸ਼ਰਾਬੀ ਵੀ ਪੇਸ਼ੈਂਟ ਹੈ, ਬਟ ਜਿਹੜੇ ਹਾਲਾਤ ਪੈਦਾ ਹੋਏ ਹੋਏ ਆ, ਸਾਡੀ ਸਮਾਜਿਕ ਸੋਚ ਹੈ ਜਿਹੜੀ, ਉਹਨੂੰ ਉੱਪਰ ਚੱਕਣ ਦੀ ਸਰ ਲੋੜ ਹੈ। ਜਿਹੜਾ ਸ਼ਰਾਬੀ ਦਾ ਪਰਿਵਾਰ ਹੈ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਤੇ ਕੀ ਬੀਤਦੀ ਹੈ। ਉਹਦੀ ਬੀਵੀ ਬੱਚੇ ਹਰ ਰੋਜ਼ ਨਰਕ ਝੇਲਦੇ ਆ ਸਰ ਉਹ।
ਬਿਲਕੁਲ, ਜਿਨ੍ਹਾਂ ਦਾ ਉਹ ਬੇਟਾ ਹੈ, ਜਿਹਦਾ ਪਿਓ ਹੈ।
ਜੀ, ਉਹਦੀ ਵਾਈਫ ਮਾਰ ਖਾਂਦੀ ਹੋਣੀ ਹੈ, ਉਹਦਾ ਬੱਚਾ ਪਤਾ ਨਹੀਂ ਕੀ ਕੀ ਡਿਸਕ੍ਰਿਮੀਨੇਸ਼ਨ ਝੇਲਦਾ ਹੋਣਾ, ਠੀਕ ਹੈ ਨਾ? ਉਹਦੀ ਮਾਂ ਪਤਾ ਨਹੀਂ ਵਿਚਾਰੀ ਕਿਹੜੇ ਕਿਹੜੇ ਅਰਦਾਸਾਂ ਕਰਦੀ ਨਹੀਂ ਥੱਕਦੀ ਹੋਣੀ ਕਿ ਮੇਰੇ ਪੁੱਤ ਨੂੰ ਵੀ ਸੇਧ ਆ ਜਾਵੇ ਕਿਤੋਂ। ਉਹਨਾਂ ਵਾਸਤੇ ਆਪਾਂ ਜੇ ਕਹੀਏ ਕਿ ਟੇਬਲ ਲਾ ਕੇ ਡਾਕਟਰ ਦਵਾਈ ਦੇ ਕੇ ਉਹਨੂੰ ਘਰੇ ਭੇਜ ਦੇਵੇ ਤੇ ਵੀ ਉਹ ਸ਼ਰਾਬੀ ਠੀਕ ਹੋ ਜਾਊਗਾ, it is not possible sir, ਇਹ ਨਹੀਂ ਹੋ ਸਕਦਾ। ਅਗਰ ਕਿਸੇ ਵੀ ਸ਼ਰਾਬੀ ਜਾਂ ਨਸ਼ਈ ਬੰਦੇ ਨੂੰ, ਚਿੱਟੇ ਵਾਲੇ ਨੂੰ, ਭੁੱਕੀ ਵਾਲੇ ਨੂੰ, ਫੀਮ ਵਾਲੇ ਨੂੰ ਟਰੀਟਮੈਂਟ ਜਦ ਤੱਕ ਪ੍ਰੋਪਰ ਨਹੀਂ ਮਿਲੂਗਾ, ਲੋੜੀਂਦਾ ਸਮਾਂ ਨਹੀਂ ਲੱਗੂਗਾ, ਨਤੀਜਾ ਤੁਹਾਨੂੰ ਨਹੀਂ ਮਿਲਣਾ। ਜਿੰਨੀ ਮਰਜ਼ੀ ਤੁਸੀਂ ਥਾਂ ਘੁੰਮੀ ਚੱਲੋ, ਜਿੱਥੋਂ ਮਰਜ਼ੀ ਦਵਾਈਆਂ ਲਈ ਚੱਲੋ, ਚਾਹੇ ਦੇਸੀ ਲੈ ਲਓ, ਚਾਹੇ ਅੰਗਰੇਜ਼ੀ ਲੈ ਲਓ, ਚਾਹੇ ਆ ਇੱਥੇ ਡਾਕਟਰ ਟਰਾਈ ਕਰ ਲਓ, ਲੁਧਿਆਣੇ, ਜਲੰਧਰ, ਦਿੱਲੀ, ਅਮਰੀਕਾ, ਕੈਨੇਡਾ, ਕਿਤੇ ਵੀ ਕਰ ਲਓ ਸਰ, ਜਦ ਤੱਕ ਤੁਸੀਂ ਪ੍ਰੋਪਰ ਸਮਾਂ ਨਹੀਂ ਦਓਗੇ, ਉਦੋਂ ਤੱਕ ਨਤੀਜਾ ਨਹੀਂ ਆਉਣਾ।
ਤੁਹਾਡੇ ਅਕੋਰਡਿੰਗ ਸਰ ਕੀ ਪ੍ਰੋਸੀਜਰ ਹੈ, ਮਤਲਬ ਤੁਹਾਡੇ ਰੀਹੈਬ ਦਾ ਮੰਨੀਏ ਆਪਾਂ, ਡੇ ਫਸਟ ਤੋਂ ਲੈ ਕੇ ਕੀ ਕਿੱਦਾਂ ਸਟਾਰਟ ਕਰਦੇ ਹੋ ਤੁਸੀਂ? ਪੇਸ਼ੈਂਟ ਅੱਜ ਤੁਹਾਡੇ ਕੋਲ ਆ ਜਾਂਦਾ ਹੈ।
ਰੀਹੈਬਿਲਿਟੇਸ਼ਨ ਸੈਂਟਰ ਦਾ ਜਿਹੜਾ ਅਸੂਲ ਹੈ, good recovery needs a good time, ਚੰਗੇ ਨਤੀਜੇ ਲਈ ਚੰਗਾ ਸਮਾਂ ਚਾਹੀਦਾ। ਠੀਕ ਹੈ, ਕਿਸੇ ਵੀ ਨਸ਼ਈ ਬੰਦੇ ਨੇ ਸਰੀਰਕ ਤੌਰ ਦੇ ਉੱਤੇ ਨਾਰਮਲ ਹੁੰਦੇ ਹੁੰਦੇ ਉਹਨੂੰ ਘੱਟੋ ਘੱਟ ਮਹੀਨਾ ਡੇਢ ਲੱਗਦਾ। ਉਹ ਤੋਂ ਬਾਅਦ ਉਹਦੀ ਮਨੋਸਥਿਤੀ ਹੈ ਜਿਹੜੀ, ਮਾਨਸਿਕ ਅਵਸਥਾ ਹੈ, ਉਹਨੂੰ ਸ਼ਾਂਤ ਹੁੰਦੇ ਹੁੰਦੇ ਨਾਰਮਲ 90 ਦਿਨ ਲੱਗਦੇ ਆ ਸਰ। ਉਦੋਂ ਬਾਅਦ ਉਹਦੀ ਮਾਨਸਿਕ ਵਿਕਾਸ ਹੁੰਦਾ, ਉਹਦਾ ਮਾਨਸਿਕ ਗਰੋਥ ਜਿਹਨੂੰ ਕਹਿੰਦੇ ਆ ਹੁੰਦੀ ਹੈ, ਉਹ ਆਪਣੀਆਂ ਕਮੀਆਂ ਤੇ ਕੰਮ ਕਰਦਾ, ਉਹਨੂੰ ਕਾਉਂਸਲਿੰਗਸ ਮਿਲਦੀਆਂ। ਸਰ, 6, 8, 10 ਮਹੀਨੇ ਕਿਸੇ ਵੀ ਪੇਸ਼ੈਂਟ ਦੀ ਰਿਕਵਰੀ 'ਚ ਲੱਗਦੇ ਆ।
ਬਾਜਵਾ ਸਾਹਿਬ, ਤੁਸੀਂ ਦੱਸਿਆ ਕਿ 6 ਤੋਂ 10 ਮਹੀਨੇ, 8-9 ਮਹੀਨੇ ਮਤਲਬ ਮਿਨੀਮਮ ਚਾਹੀਦੇ ਹੀ ਚਾਹੀਦੇ ਆ ਇੱਕ ਪੇਸ਼ੈਂਟ ਨੂੰ ਰਿਕਵਰ ਹੋਣ ਵਾਸਤੇ, ਨਾਰਮਲ ਮੁੱਖ ਧਾਰਾ ਦੇ ਵਿੱਚ ਵਾਪਸ ਆਉਣ ਵਾਸਤੇ। ਤੁਹਾਡੇ ਰੀਹੈਬ ਦੇ ਵਿੱਚ ਕਿੱਦਾਂ ਟਰੀਟ ਕੀਤਾ ਜਾਂਦਾ ਹੈ? ਡੇ ਫਸਟ ਤੋਂ ਕੀ ਪ੍ਰੋਸੀਜਰ, ਕਿੱਦਾਂ ਕਿੱਦਾਂ ਕੰਮ ਕਰਦੇ ਹੋ ਜੀ ਤੁਸੀਂ?
ਸਰ, ਪੇਸ਼ੈਂਟ ਦੀ ਐਡਮਿਸ਼ਨ ਤੋਂ ਬਾਅਦ ਜਿਹੜੀਆਂ ਉਹਦੀਆਂ ਨੀਡਡ ਮੈਡੀਸਨ ਹੈ, ਉਹ ਤਾਂ ਪਹਿਲਾਂ ਹੀ ਲੈ ਕੇ ਪੇਸ਼ੈਂਟ ਪਹੁੰਚਦਾ ਸਾਡੇ ਕੋਲੇ ਸਾਈਕੈਟ੍ਰਿਸਟ ਤੋਂ। ਆਫਟਰ that ਜਦੋਂ ਉਹਦਾ ਫਿਜ਼ੀਕਲ ਕੰਡੀਸ਼ਨ ਬੈਟਰ ਹੁੰਦੀ ਹੈ, ਅਸੀਂ ਉਹਨੂੰ ਯੋਗਾ, ਮੈਡੀਟੇਸ਼ਨ, ਕਾਉਂਸਲਿੰਗਸ ਵਾਲੇ ਪਾਸੇ ਨੂੰ ਤੋਰਦੇ ਹਾਂ, ਇੱਕ ਐਕਟੀਵਿਟੀਜ਼ ਵਾਲੇ ਪਾਸੇ। ਪੇਸ਼ੈਂਟ ਨੂੰ ਸਪੋਰਟਸ ਵਾਲੇ ਪਾਸੇ ਨੂੰ ਉਹਨੂੰ ਪੁਸ਼ ਦਈਦਾ ਕਿ ਤੇਰਾ ਉਹਨੂੰ ਜਿਮ ਦਾ ਉਹਦਾ ਸ਼ੌਂਕ ਹੈ ਤਾਂ ਉਧਰ ਨੂੰ ਲਾਈਦਾ, ਜੇ ਯੋਗਾ ਦਾ ਸ਼ੌਂਕ ਹੈ ਤਾਂ ਉਹਨੂੰ ਉਧਰ ਨੂੰ ਲਾਈਦਾ। ਉਹਨੂੰ ਫਿਜ਼ੀਕਲ ਐਕਟੀਵਿਟੀ ਵਾਲੇ ਪਾਸੇ ਮੋਟੀਵੇਟ ਕੀਤਾ ਜਾਂਦਾ ਹੈ।
ਓਕੇ ਓਕੇ ਓਕੇ
ਉਹਨੂੰ ਇੰਡੀਵਿਜੂਅਲ ਤੇ ਗਰੁੱਪ ਕਾਉਂਸਲਿੰਗਸ ਮਿਲਦੀਆਂ। ਦੇਖੋ, ਪ੍ਰੋਸੀਜਰ ਦੇ ਵਿੱਚ ਸਭ ਤੋਂ ਜਿਹੜਾ ਅਹਿਮ ਰੋਲ ਹੈ, ਉਹ ਸਰ ਕਾਉਂਸਲਿੰਗ ਦਾ ਹੈ। 90% ਜਿਹੜਾ ਰੋਲ ਹੈ, ਉਹ ਕਾਉਂਸਲਿੰਗ ਦਾ ਹੈ।
ਤੇ 10% ਰੋਲ ਸਰ ਦਵਾਈਆਂ ਦਾ ਹੈ, ਠੀਕ ਹੈ। ਜਦੋਂ ਉਸ ਬੰਦੇ ਨੂੰ ਟਾਈਮ ਟੂ ਟਾਈਮ ਸੇਧ ਮਿਲੂਗੀ, ਉਹਨੂੰ ਗਾਈਡੈਂਸ ਮਿਲੂਗੀ ਔਰ ਉਹ ਬੰਦਾ ਗਾਈਡੈਂਸ ਨੂੰ ਫੋਲੋ ਕਰ ਗਿਆ, ਉਹਦਾ ਪਰਿਵਾਰ ਫੋਲੋ ਕਰ ਗਿਆ, ਨਤੀਜਾ ਉਦੋਂ ਮਿਲਣਾ ਸਰ ਜੇ ਪਰਿਵਾਰ ਗੱਲ ਮੰਨ ਕੇ ਚੱਲੂਗਾ। ਨਹੀਂ ਤਾਂ ਚੱਲਦੇ ਟਰੀਟਮੈਂਟ 'ਚ ਮੰਨ ਲਓ ਜੇ ਕੋਈ ਮਰੀਜ਼ ਠੀਕ ਹੋਣ ਵਾਲੇ ਲੱਛਣ ਦਿਖ ਰਹੇ ਆ, ਤਾਂ ਉਹਦਾ ਫੈਮਿਲੀ ਵਿੱਚੋਂ ਆ ਕੇ ਉਹਨੂੰ ਡਿਸਟਰੈਕਟ ਕਰ ਦਿੰਦੀ ਹੈ ਕਿ ਨਹੀਂ ਜੀ, ਸਾਡੇ ਤਾਂ ਜੀ ਵਿਆਹ ਬੜਾ ਜ਼ਰੂਰੀ ਆ ਗਿਆ, ਦੀਵਾਲੀ ਆ ਗਈ ਜੀ, ਦੁਸਹਿਰਾ ਆ ਗਿਆ ਜੀ, ਲੋਹੜੀ ਆ ਗਈ ਜੀ, ਆਹ ਹੋਲੀ ਆ ਗਈ ਜੀ। ਇਹ ਚੀਜ਼ਾਂ ਕੋਈ ਮੈਟਰ ਨਹੀਂ ਕਰਦੀਆਂ ਕਿਸੇ ਵੀ ਟਰੀਟਮੈਂਟ ਦੇ ਵਿੱਚ। ਮੈਟਰ ਕਰਦੀ ਹੈ ਬੰਦੇ ਦੀ ਲਾਈਫ। ਜਦ ਤੱਕ ਉਹ ਸੈਟਲ ਨਹੀਂ ਹੋਊਗਾ, ਉਹ ਬੰਦਾ ਏਬਲ ਨਹੀਂ ਹੈ ਬਾਹਰ ਜਾਣ ਤੱਕ, ਉਦੋਂ ਤੱਕ ਪਰਿਵਾਰ ਨੂੰ ਰੀਹੈਬ ਤੋਂ ਪੇਸ਼ੈਂਟ ਨੂੰ ਬਾਹਰ ਕੱਢਣਾ ਨਹੀਂ ਚਾਹੀਦਾ।
ਨਹੀਂ ਸਰ, ਮੰਨ ਲਓ ਤੁਸੀਂ ਕਿਹਾ ਕਿ ਕੋਈ ਵਿਆਹ ਆ ਗਿਆ ਘਰੇ, ਕੁਝ ਵੀ ਆ ਗਿਆ, ਦੇਖੋ ਸਰ, ਗ੍ਰਹਿਸਥੀ ਜੀਵਨ ਬੰਦਾ ਬਤੀਤ ਕਰਦਾ, ਕੁਝ ਵੀ ਦੇਖੋ ਹਨਾ, ਤੇ ਕੋਈ ਨਾ ਕੋਈ ਹੁੰਦੀ ਹੈ ਇੰਪੋਰਟੈਂਸ, ਤਾਂ ਉਸ ਟਾਈਮ ਦੇ ਵਿੱਚ ਆਪਾਂ ਕੋਈ ਛੁੱਟੀ ਵਗੈਰਾ ਲੈ ਕੇ ਜਾ ਸਕਦੇ ਹਾਂ ਜਾਂ ਕਿੱਦਾਂ ਕੁਛ ਹੈ ਜਾਂ ਨਹੀਂ ਜਾਣਾ ਚਾਹੀਦਾ?
ਦੇਖੋ, ਜਾਣਾ ਨਹੀਂ ਚਾਹੀਦਾ। ਬਾਕੀ ਕਈ ਪਰਿਵਾਰ ਹੁੰਦੇ ਆ ਜਿਹੜੇ ਜਿੱਦੀ ਹੁੰਦੇ ਆ, ਕਹਿੰਦੇ ਨਹੀਂ ਜੀ, ਇੱਕ ਵਾਰ ਅਸੀਂ ਲੈ ਕੇ ਜਾ ਕੇ ਦੇਖ ਲਈਏ। ਫਿਰ ਸਰ ਪਟਾਕੇ ਪੈਂਦੇ ਨੇ।
ਅੱਛਾ, ਮਤਲਬ ਬੰਦਾ ਇੱਕ ਦੋ ਦਿਨਾਂ ਵਾਸਤੇ ਚਲੇ ਜਾਂਦਾ ਹੈ ਜਾਂ
ਮਤਲਬ ਪੇਸ਼ੈਂਟ ਦੇਖੋ ਸਰ ਏਬਲ ਨਹੀਂ ਹੋਇਆ ਜਦ ਤੱਕ। ਸਰ ਇੱਕ ਗੱਲ ਹੈ, ਜੇ ਅਸੀਂ ਅਕਤੂਬਰ 'ਚ ਕਣਕ ਬੀਜੀ ਹੈ ਨਾ, ਤਾਂ ਅਪ੍ਰੈਲ 'ਚ ਹੀ ਵੱਢ ਹੋਣੀ ਹੈ, ਫਰਵਰੀ 'ਚ ਨਹੀਂ ਵੱਢ ਸਕਦੇ।
ਇਹ ਤਾਂ ਹੈ ਬਿਲਕੁਲ, ਸੁਭਾਵਿਕ ਜੀ ਗੱਲ ਹੈ ਜੀ।
ਤੇ ਐਦਾਂ ਹੀ ਇੱਕ ਮਰੀਜ਼ ਹੈ, ਉਹਨੂੰ ਠੀਕ ਹੋਣ ਲਈ ਲੋੜੀਂਦਾ ਸਮਾਂ ਚਾਹੀਦਾ। ਜੇ ਵਿੱਚੋਂ ਲੈ ਕੇ ਜਾਓਗੇ, ਉਹ 15 ਦਿਨੀ, ਮਹੀਨੇ, 2 ਮਹੀਨੇ ਨੂੰ ਉਹਨੇ ਦੁਬਾਰਾ ਨਸ਼ਾ ਕਰਨਾ ਹੀ ਕਰਨਾ।
ਖਰਾਬ ਹੋ ਹੀ ਜਾਣਾ, ਮਤਲਬ ਉਹਨੇ ਕਿ ਉਹ ਮਤਲਬ ਉਹਦਾ ਮੈਂਟਲੀ ਸੈਟਅਪ ਉੱਥੇ ਨਹੀਂ ਹੁੰਦਾ ਜਾਂ
ਨਹੀਂ ਪੋਸੀਬਲ ਹੋ ਸਕਦਾ ਸਰ। ਉਹ ਸਟੇਬਲ ਨਹੀਂ ਹੋਇਆ, ਉਹ ਬਾਹਰ ਜਾ ਕੇ ਮੇਨਟੇਨ ਕਰਨ ਯੋਗ ਨਹੀਂ ਹੈ, ਤਾਂ ਉਹ ਬਾਹਰ ਜਾ ਕੇ ਵਿਚਾਰਾ ਡਿੱਗੂਗਾ ਹੀ। ਇਹ 'ਚ ਪੇਸ਼ੈਂਟ ਕਸੂਰਵਾਰ ਨਹੀਂ ਹੈ। ਜਿਸ ਸਮੇਂ ਤੋਂ ਪਹਿਲਾਂ ਅਸੀਂ ਉਹਨੂੰ ਬਾਹਰ ਕੱਢ ਲਿਆ, ਉਹ ਬੰਦਾ ਬਾਹਰ ਜਾ ਕੇ ਵਿਚਾਰਾ ਕੋਸ਼ਿਸ਼ ਤਾਂ ਕਰ ਰਿਹਾ ਕਿ ਚੱਲ ਯਾਰ ਹੁਣ ਮੈਂ ਚਿੱਟਾ ਛੱਡਤਾ, ਮੈਂ ਕਈ ਕਹਿੰਦੇ ਮੈਂ ਜੀਭ ਵਾਲੀ ਗੋਲੀ ਸ਼ੁਰੂ ਕਰ ਲੈਂਦਾ, ਮੈਂ ਦਾਰੂ ਪੀਣ ਲੱਗ ਜਾਂਦਾ, ਲੋਕੀ ਮੈਕਸਿਮਮ ਕਰਦੇ ਆ, ਮੈਂ ਇਹ ਕਰ ਲੈਂਦਾ, ਮੈਂ ਉਹ ਕਰ ਲੈਂਦਾ। ਸਰ ਜੋ ਮਰਜ਼ੀ ਕਰ ਲਓ, ਜਿਹੜੇ ਬੰਦੇ ਦਾ ਜੋ ਪਸੰਦ ਦਾ ਨਸ਼ਾ, ਉਹਨੇ ਮੁੜ ਤੁੜ ਖੋਤੀ ਬੋਹੜ ਥੱਲੇ ਆਉਣੀ ਆਉਣੀ ਹੈ।
ਲੋਕ ਇੰਨਾ ਡਰਦੇ ਕਿਉਂ ਆ ਰੀਹੈਬ ਸੈਂਟਰ, ਨਸ਼ਾ ਛੁਡਾਊ ਕੇਂਦਰ ਦੇ ਨਾਮ ਤੋਂ, ਜਾਂ ਲੋਕਾਂ ਦੇ ਘਰ ਦੇ ਪੇਸ਼ੈਂਟਸ ਦੇ ਪਰਿਵਾਰ ਇੰਨਾ ਘਬਰਾਉਂਦੇ ਕਿਉਂ ਹੈ?
ਸਰ ਮੈਂ ਤੁਹਾਨੂੰ ਪਹਿਲਾਂ ਵੀ ਇਹ ਚੀਜ਼ ਦੱਸਿਆ, ਕਿਉਂਕਿ ਉਹਨਾਂ ਨੇ ਅੱਜ ਤੱਕ ਸੁਣਿਆ ਦੇਖਿਆ ਹੀ ਮਾੜਾ। ਜਦ ਉਹਨਾਂ ਨਾਲ ਕਿਸੇ ਨਾਲ ਚੰਗਾ ਹੋਇਆ ਹੀ ਨਹੀਂ, ਤਾਂ ਉਹ ਵਿਚਾਰਾ ਚੰਗਾ ਉਹਨੂੰ ਐਕਸਪੀਰੀਅੰਸ ਨਹੀਂ ਹੋਇਆ, ਤਾਂ ਉਹ ਇਸ ਲਈ ਲੋਕ ਡਰਦੇ ਨੇ। ਉਹ ਲੋਕ ਡਾਕਟਰਾਂ ਕੋਲ, ਕਿਸੇ ਵੀ ਨਵੇਂ ਪਰਿਵਾਰ ਦਾ ਬੱਚਾ ਜਦੋਂ ਨਸ਼ੇ ਵਾਲੇ ਪਾਸੇ ਲੱਗਦਾ, ਉਹ ਸਭ ਤੋਂ ਪਹਿਲਾਂ ਕੀ ਕਰਦਾ? ਡਾਕਟਰ ਨੂੰ ਅਪਰੋਚ ਕਰਦਾ। ਜਦੋਂ ਡਾਕਟਰ ਕੋਲੇ ਜਾਂਦਾ, ਆਪਣੇ ਪੇਸ਼ੈਂਟ ਨੂੰ ਦਿਖਾਉਂਦਾ, ਉੱਥੇ ਦਵਾਈ ਚਲਾਉਂਦਾ, ਉਹ ਤੋਂ ਬਾਅਦ ਫਿਰ ਉਹ ਘਰੇ ਆ ਜਾਂਦੇ ਆ ਦਵਾਈ ਲੈ ਕੇ, ਬੱਚਾ 2 4 10 ਦਿਨ ਠੀਕ ਰਹਿੰਦਾ, ਉਹ ਫਿਰ ਸਟਾਰਟ ਕਰਦਾ ਨਸ਼ਾ। ਉਹ ਸੋਚਦੇ ਆ ਕਿ ਅਸੀਂ ਦਵਾਈ ਵੀ ਦਿੱਤੀ, ਇਹਨੇ ਫਿਰ ਨਸ਼ਾ ਕਰ ਲਿਆ। ਫਿਰ ਹੌਲੀ ਹੌਲੀ ਕੀ ਹੁੰਦਾ ਹੈ, ਜਦੋਂ ਦਵਾਈਆਂ ਵਾਲਾ ਟਰੀਟਮੈਂਟ ਫੇਲੀਅਰ ਹੁੰਦਾ ਪੇਸ਼ੈਂਟ ਦਾ, ਫਿਰ ਪਰਿਵਾਰ ਲੱਭਦੇ ਆ ਰੀਹੈਬ ਸੈਂਟਰਾਂ ਨੂੰ। ਫਿਰ ਰੀਹੈਬ ਸੈਂਟਰਾਂ ਦੇ ਵਿੱਚ ਜਿਹੜਾ ਨਵਾਂ ਪਰਿਵਾਰ ਹੈ ਜਿਹਨੂੰ ਨਹੀਂ ਪਤਾ, ਉਹਨੂੰ ਇਹ ਨਹੀਂ ਪਤਾ ਕਿ ਲੀਗਲ ਸੈਂਟਰ ਹੈ ਜਾਂ ਇਲੀਗਲ ਸੈਂਟਰ ਹੈ, ਇਹ ਲਾਇਸੈਂਸਡ ਹੈ ਜਾਂ ਨਹੀਂ ਹੈ ਇਹਦੇ ਕੋਲ ਲਾਇਸੈਂਸ।
ਹੂੰ
ਉਹ ਕਿਸੇ ਦੀ ਗੱਲਾਂ 'ਚ ਆ ਕੇ, ਰੈਫਰੈਂਸ ਤੇ ਆ ਕੇ ਬੰਦਾ ਦਾਖਲ ਕਰਾ ਗਏ, ਉਹਨਾਂ ਨੂੰ ਪਤਾ ਹੀ ਨਹੀਂ ਉਹਨਾਂ ਦੇ ਬੱਚੇ ਨਾਲ ਅੰਦਰ ਕੀ ਹੋ ਰਿਹਾ। ਇਸ ਕਰਕੇ ਬਹੁਤ ਸਾਰੀਆਂ ਘਟਨਾਵਾਂ ਦੇ ਵਿੱਚ ਦੇਖਿਆ ਗਿਆ, ਜਿਹੜੇ ਇਲੀਗਲ ਸੈਂਟਰਸ ਕੰਮ ਕਰਦੇ ਨੇ, ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਹੈ, ਸਰਕਾਰ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਕੇ ਚੱਲਦੇ, ਉਹਨਾਂ ਸੈਂਟਰਾਂ ਦੇ ਵਿੱਚ ਹਮੇਸ਼ਾ ਤੁਸੀਂ ਦੇਖਿਆ ਕੁੱਟਾਂ ਮਾਰਾਂ ਹੋਈਆਂ, ਮੌਤਾਂ ਹੋਈਆਂ।
ਹੂੰ
ਇਸ ਤਰ੍ਹਾਂ ਦੇ ਕਿੱਸੇ ਅਸੀਂ ਬਹੁਤ ਸੁਣੇ ਆ।
ਆਪਣੀ ਜੋ ਵੀ ਆਪਣਾ ਪੋਡਕਾਸਟ ਦੇਖ ਰਹੇ ਨੇ, ਇੱਕ ਆਡੀਅੰਸ ਨੂੰ ਮਤਲਬ ਤੁਸੀਂ ਕੀ ਦੱਸਣਾ ਚਾਹੋਗੇ ਜਾਂ ਉਹਨਾਂ ਨੂੰ ਆਪਾਂ ਦੱਸਣਾ ਚਾਹੀਏ ਕਿ ਇੱਕ ਚੰਗੇ ਰੀਹੈਬ ਦੀ ਪਛਾਣ ਕੀ ਹੈ? ਦੱਸੋ ਕੁਛ।
ਦੇਖੋ ਸਰ, ਮੈਂ ਤਾਂ ਇਹੀ ਐਡਵਾਈਸ ਕਰਾਂਗਾ ਕਿਸੇ ਵੀ ਪੇਰੈਂਟਸ ਨੂੰ ਜਿਨ੍ਹਾਂ ਦਾ ਪੇਸ਼ੈਂਟ ਨਸ਼ਾ ਕਰ ਰਿਹਾ, ਬੱਚਾ ਨਸ਼ਾ ਕਰ ਰਿਹਾ, ਉਹ ਮਾਂ-ਬਾਪ ਪਹਿਲਾਂ ਹੀ ਵਿਚਾਰੇ ਬਹੁਤ ਤੰਗ ਔਰ ਦੁਖੀ ਨੇ।
ਹੂੰ
ਉਹਨਾਂ ਨੂੰ ਦੇਖੋ ਕਿਸੇ ਵੀ ਸੈਂਟਰ 'ਚ ਪਹਿਲਾਂ ਫਿਜ਼ੀਕਲੀ ਉੱਥੇ ਜਾ ਕੇ ਵਿਜ਼ਿਟ ਕਰਨ, ਜਿਹੜੇ ਲੋਕ ਸੈਂਟਰ ਚਲਾ ਰਹੇ ਉਹਨਾਂ ਨੂੰ ਮਿਲਣ, ਅੰਦਰ ਜਾ ਕੇ ਦੇਖਣ, ਅੰਦਰ ਦਾ ਸਿਸਟਮ ਦੇਖਣ ਕਿ ਉਹਨਾਂ ਦਾ ਰਹਿਣ ਸਹਿਣ ਕਿੱਦਾਂ, ਇਹਨਾਂ ਦਾ ਖਾਣ ਪੀਣ ਕਿੱਦਾਂ, ਇਹਨਾਂ ਦੇ ਕਾਉਂਸਲਰਸ ਕਿੱਦਾਂ ਦੇ ਆ, ਇਹਨਾਂ ਲੋਕਾਂ ਦੀ ਸੋਚ ਕਿਵੇਂ ਦੀ ਹੈ।
ਓਕੇ। ਹੂੰ ਹੂੰ
ਗੱਲਬਾਤ ਕਰਕੇ ਬਾਈ ਜੀ ਪਤਾ ਚੱਲ ਜਾਂਦਾ ਸਾਰਾ ਕੁਝ। ਆਪਾਂ ਕਹੀਏ, ਆਪਾਂ ਕਹਿੰਦੇ ਆ ਵੀ ਬੰਦੇ ਦਾ ਪਤਾ ਲੱਗ ਗਿਆ ਯਾਰ ਇਹ ਬੰਦਾ ਬਹੁਤ ਜ਼ਰੂਰਤ ਤੋਂ ਜ਼ਿਆਦਾ ਤੇਜ਼ ਹੈ ਜਾਂ ਇਹ ਬੰਦਾ ਸ਼ਰੀਫ ਹੈ। ਅਸੀਂ ਗੱਲਬਾਤ 2-4 ਮਿੰਟ ਕਰਕੇ ਇੱਕ ਨਿਸ਼ਕਰਸ਼ ਕੱਢਦੇ ਹਾਂ ਕਿਸੇ ਬੰਦੇ ਦਾ।
ਬੰਦੇ ਬਾਰੇ ਪਤਾ ਲੱਗ ਜਾਂਦਾ ਜੀ।
ਤਾਂ ਐਦਾਂ ਹੀ ਸਰ ਰੀਹੈਬ ਸੈਂਟਰ ਦਾ ਵੀ ਪਤਾ ਲੱਗਦਾ।
ਤੇ ਮੋਸਟਲੀ ਸੈਂਟਰ ਵਾਲੇ ਤਾਂ ਫਿਰ ਵਿਜ਼ਿਟ ਕਰਨੇ ਨਹੀਂ ਦਿੰਦੇ।
ਸਰ। ਉਹੀ ਤਾਂ ਫਿਰ ਉੱਥੇ ਹੀ ਤਾਂ ਸਰ ਝੋਲ ਹੈ। ਜੇਕਰ ਸਰ ਆਪਾਂ ਪਾਰਦਰਸ਼ਤਾ ਹੈਗੀ ਹੈ ਤਾਂ ਫਿਰ ਡਰ ਕਿਸ ਚੀਜ਼ ਦਾ?
ਹੂੰ ਬਿਲਕੁਲ।
ਅਗਰ ਸਾਨੂੰ ਪਤਾ ਹੈ ਕਿ ਸਾਡੇ ਅੰਦਰ ਕੁਝ ਗਲਤ ਨਹੀਂ ਹੈ, ਗੋ ਐਂਡ ਵਿਜ਼ਿਟ ਸਰ, ਅੰਦਰ ਜਾਓ ਦੇਖੋ।
ਨਹੀਂ ਤਾਂ ਜੇ ਹੁਣ ਕੋਈ ਮੰਨ ਲਓ ਕੋਈ ਪੇਸ਼ੈਂਟ ਆਉਂਦਾ ਹੈ ਜਾਂ ਕਿਸੇ ਦੇ ਘਰ ਦੇ ਆਉਂਦੇ ਆ, ਆਪਣੇ ਸੈਂਟਰ 'ਚ ਐਨੀ ਟਾਈਮ ਵਿਜ਼ਿਟ ਕਰ ਸਕਦਾ ਜੀ?
ਕਰ ਸਕਦੇ ਸਰ।
ਕੋਈ ਰੋਕ ਟੋਕ ਕਿਸੇ ਨਾਲ?
ਨਹੀਂ, ਸਾਨੂੰ ਸਾਡੇ ਵੱਲੋਂ ਕੋਈ ਰੋਕ ਟੋਕ ਨਹੀਂ ਹੈ। ਆਓ, ਬੈਠੋ, ਗੱਲਬਾਤ ਕਰੋ, ਵਿਜ਼ਿਟ ਕਰਨਾ ਚਾਹੁੰਦੇ ਹੋ ਵਿਜ਼ਿਟ ਕਰੋ। ਕੁਛ ਬੱਚੇ ਪੇਸ਼ੈਂਟ ਐਦਾਂ ਦੇ ਹੁੰਦੇ ਆ, ਉਹ ਹਰ ਬੰਦੇ ਨੂੰ ਮਿਲਣਾ ਪਸੰਦ ਨਹੀਂ ਕਰਦੇ ਕਿ ਸਾਨੂੰ ਆ ਕੇ ਕੋਈ ਦੇਖੇ।
ਹੂੰ ਹੂੰ ਹੂੰ
ਅਸੀਂ ਉਹਨਾਂ ਨੂੰ ਪਹਿਲਾਂ ਕਹਿ ਦਿੰਦੇ ਹਾਂ ਕਿ ਜਿਹੜਾ ਬੱਚਾ ਨਹੀਂ ਦੇਖਣਾ ਚਾਹੁੰਦਾ ਉਹ ਥੋੜ੍ਹੇ ਸੈਪਰੇਟ ਹੋ ਜਾਂਦੇ ਆ।
ਬਿਲਕੁਲ।
ਜਿਹੜੇ ਬੱਚਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਉਹ ਬੱਚੇ ਦੂਜੇ ਮਾਂ-ਬਾਪ ਨੂੰ ਮਿਲਦੇ ਨੇ।
ਨਹੀਂ ਨਹੀਂ, ਪੇਸ਼ੈਂਟਸ ਨੂੰ ਨਹੀਂ ਮਿਲਣਾ, ਚਲੋ ਬੰਦਾ ਹੋਸਟਲ ਦੇਖੇ ਕਿੱਥੇ ਰਹਿਣਾ ਸਾਡੇ ਬੱਚੇ ਨੇ, ਕਿਉਂਕਿ ਬਿਲਕੁਲ
ਹਾਂਜੀ, ਰਹਿਣ ਸਹਿਣ ਉਹਨਾਂ ਦਾ ਦੇਖੇ, ਰੂਮ ਦੇਖੋ, ਉਹਨਾਂ ਦੇ ਐਕਟੀਵਿਟੀ ਏਰੀਆ ਦੇਖੋ, ਉਹਨਾਂ ਦੇ ਬੈਡਮਿੰਟਨ ਕੋਰਟ ਦੇਖੋ, ਜਿਮ ਦੇਖੋ, ਐਕਟੀਵਿਟੀ ਏਰੀਆ ਦੇਖੋ, ਉਹਨਾਂ ਦੇ ਕਾਉਂਸਲਰਸ ਨੂੰ ਮਿਲੋ, ਸਾਨੂੰ ਮਿਲੋ।
ਬਿਲਕੁਲ ਕਿਸੇ ਦੀ, ਹਾਂਜੀ, ਕਿਸੇ ਦੀ ਸੇਫਟੀ ਦਾ ਸਵਾਲ ਹੈ ਪ੍ਰੋਪਰ ਇਹ, ਕਿਉਂਕਿ ਕਿਸੇ ਦੀ ਜਾਨ ਦਾ ਸਵਾਲ ਹੈ, ਬੱਚੇ ਦੇਖਣਾ ਬਣਦਾ ਹੈਗਾ।
ਹਾਂਜੀ ਬਿਲਕੁਲ ਸਰ। ਜੀ ਜੀ ਸਰ, ਬਿਲਕੁਲ ਬਿਲਕੁਲ ਐਗਰੀ।
ਮਾਂ-ਬਾਪ ਨੂੰ ਤੁਸੀਂ ਸਰ ਕੀ ਮਤਲਬ ਸਲਾਹ ਦੇਣਾ ਚਾਹੋਗੇ ਵੀ ਕੀ ਕਿੱਦਾਂ ਸੋਚ ਬਦਲ ਕੇ ਰੀਹੈਬ ਸੈਂਟਰਾਂ ਦੀ ਸੋਚ ਕਿੱਦਾਂ ਚੇਂਜ ਹੋ ਸਕਦੀ ਹੈ?
ਦੇਖੋ ਸਰ, ਦੇਖੋ ਸਰ, ਮੈਂ ਕਿਸੇ ਵੀ ਮਾਂ ਪਿਓ ਜਿਹੜਾ ਵਿਚਾਰਾ ਫਸਿਆ ਹੋਇਆ, ਜਿਨ੍ਹਾਂ ਦਾ ਬੱਚਾ ਇਸ ਚੀਜ਼ 'ਚ, ਉਹਨਾਂ ਨੂੰ ਇਹੀ ਸਲਾਹ ਦਊਂਗਾ ਕਿ ਕੋਈ ਗੱਲ ਨਹੀਂ, ਅਗਰ ਬੱਚਾ ਫਸ ਗਿਆ ਘਬਰਾਓ ਨਾ, ਹੈ ਨਾ।
ਹੂੰ ਹੂੰ
ਔਰ ਇੱਕਦਮ ਡਿਸੀਜਨ ਲੈਣ ਦੀ ਲੋੜ ਨਹੀਂ ਹੈ। ਬੱਚੇ ਦੇ ਉੱਤੇ ਆਪਾਂ ਇੱਕਦਮ ਫੇਥ ਵੀ ਨਹੀਂ ਕਰ ਸਕਦੇ ਜਿਹੜਾ ਬੱਚਾ ਨਸ਼ਾ ਕਰ ਰਿਹਾ। ਸੋ ਜਦੋਂ ਆਪਾਂ ਟ੍ਰੀਟਮੈਂਟ ਵਾਲੇ ਪਾਸੇ ਨੂੰ ਤੁਰਦੇ ਹਾਂ ਤਾਂ ਕੋਈ ਵੀ ਚੀਜ਼ ਕਰਨੀ ਹੈ ਤਾਂ ਉਹਨੂੰ ਕੰਪਲੀਟ ਕਰੋ, ਅੱਧ 'ਚ ਨਾ ਕੁਝ ਵੀ ਕਰੋ।
ਜੀ।
ਮੇਰਾ ਉਹਨਾਂ ਨੂੰ ਇਹ ਸੁਜੈਸ਼ਨ ਹੈ ਕਿ ਆਪਣਾ ਟ੍ਰੀਟਮੈਂਟ ਨਾ ਚਲਾਓ। ਮਾਂ-ਬਾਪ ਉਹਨਾਂ ਦੀ ਫਾਲਟ ਕਿੱਥੇ ਹੁੰਦਾ, ਉਹ ਬੰਦਾ ਦਾਖਲ ਕਰਾ ਕੇ ਆਪ ਟ੍ਰੀਟਮੈਂਟ ਕਰਨ ਲੱਗ ਜਾਂਦੇ ਆ। ਇਨ ਸੈਂਸ ਕੀ ਹੁਣ ਜੀ ਅਸੀਂ ਇੱਕ ਵਾਰ ਦੇਖ ਲਈਏ, ਲਿਜਾ ਕੇ ਇੱਕ ਮੌਕਾ ਦੇ ਕੇ ਦੇਖ ਲਈਏ।
ਹੂੰ
ਰੀਹੈਬਿਲਿਟੇਸ਼ਨ ਸੈਂਟਰ 'ਚ ਦਾਖਲ ਕਰਾਉਣਾ ਇੱਕ ਮੌਕਾ ਹੀ ਤਾਂ ਦਿੱਤਾ ਸੀ ਉਹਨੂੰ, ਉਹਦੀ ਜਾਨ ਬਚੀ ਹੈ, ਉਹਦੀ ਲਾਈਫ ਸੇਵ ਹੋਈ ਹੈ, ਉਹਨੂੰ ਇਹ ਚੀਜ਼ ਪਤਾ ਲੱਗ ਰਹੀ ਹੈ how to live life without use of drug, ਮੈਂ ਜ਼ਿੰਦਗੀ ਕਿੱਦਾਂ ਜੀਣੀ ਹੈ ਬਿਨਾਂ ਨਸ਼ੇ ਤੋਂ, ਉਹਨੂੰ ਰੀਹੈਬ ਸੈਂਟਰ 'ਚ ਪਤਾ ਲੱਗ ਰਿਹਾ।
ਹੂੰ
ਇਸ ਤੋਂ ਵੱਡਾ ਮੌਕਾ ਤੁਸੀਂ ਕੀ ਦੇ ਦੋਗੇ?
ਹੂੰ
ਤੁਸੀਂ ਬਾਹਰ ਲਿਜਾ ਕੇ ਬੱਚੇ ਨੂੰ ਚਾਰ ਲਾਲਚ ਦੇ ਦੋਗੇ, ਮੈਂ ਤੈਨੂੰ ਗੱਡੀ ਲੈ ਦੂੰਗਾ, ਹੁਣ ਨਸ਼ਾ ਨਾ ਕਰੀਂ, ਹੁਣ ਇਹਦਾ ਵਿਆਹ ਕਰ ਦਿੰਨੇ ਆ, ਚਾਰ ਬੰਦੇ ਬਹਿ ਕੇ ਸਲਾਹ ਦੇਣ ਲੱਗ ਜਾਂਦੇ ਰਿਸ਼ਤੇਦਾਰ। ਸਰ ਜੀ, ਜੇ ਵਿਆਹ ਕਰਕੇ ਨਸ਼ੇ ਛੁੱਟਦੇ ਹੁੰਦੇ ਜਾਂ ਥਾਣਿਆਂ 'ਚ ਕੁੱਟਮਾਰ ਕਰਕੇ ਉੱਥੇ ਨਸ਼ੇ ਛੁੱਟਦੇ ਹੁੰਦੇ ਜਾਂ ਇਸ ਤਰ੍ਹਾਂ ਦੀ ਸਿਚੁਏਸ਼ਨਾਂ ਦੇ ਵਿੱਚ ਡਰੱਗ ਛੁੱਟਦਾ ਹੁੰਦਾ, ਤਾਂ ਇੰਨੇ ਮਾਸ ਸਕੇਲ ਤੇ ਰੀਹੈਬਿਲਿਟੇਸ਼ਨ ਸੈਂਟਰ ਕਿਵੇਂ ਚੱਲ ਰਹੇ ਹੈ?
ਹੂੰ ਬਿਲਕੁਲ ਬਾਈ, ਲੋਕਾਂ ਨੇ ਨਾ ਰੀਹੈਬ ਸੈਂਟਰ, ਅਸਲ ਦੇ ਵਿੱਚ ਰੀਹੈਬ ਸੈਂਟਰਾਂ ਨੂੰ ਨਹੀਂ, ਕੁੜੀਆਂ ਨੂੰ ਬਣਾਇਆ ਹੋਇਆ ਕਿ ਇਹਦਾ ਵਿਆਹ ਕਰ ਦਿਓ, ਕਬੀਲਦਾਰੀ ਆਏਗੀ, ਨਸ਼ਾ ਛੱਡ ਜੂਗਾ। ਇਦਾਂ ਕਦੇ ਵੀ ਨਹੀਂ ਹੁੰਦਾ,
ਨਹੀਂ ਉਹ ਪੋਸੀਬਲ ਹੋ ਸਕਦਾ ਸਰ। ਜਿਹੜੀ
ਬਲਕਿ ਉਹ ਤਾਂ ਆਪਾਂ ਕਿਸੇ ਦੀ ਹੋਰ ਲਾਈਫ ਖਰਾਬ ਕਰ ਰਹੇ ਹਾਂ ਨਾਲ।
ਇੱਕ ਕੁੜੀ ਹੈ ਜਿਹੜੀ ਜਾਣਦੀ ਨਹੀਂ ਹੈ ਕਿ ਇਹ ਪਰਸਨੈਲਿਟੀ ਕੀ ਹੈ, ਉਹ ਇਦਾਂ ਦੇ ਬੰਦੇ ਨਾਲ ਜਦੋਂ ਉਹਦਾ ਵਿਆਹ ਹੋ ਜਾਂਦਾ, ਕੁੜੀ ਤਾਂ ਮੈਂ ਕਹਿੰਦਾ ਉਹ ਤਾਂ ਵਿਚਾਰੀ ਡਿਪਰੈਸ਼ਨ 'ਚ ਆ ਜਾਊਗੀ ਜਦੋਂ ਇੱਕ ਅਮਲੀ ਬੰਦੇ ਨਾਲ ਉਹਦਾ ਮਿਲਣ ਵਰਤਨ ਹੋਊਗਾ, ਕਿ ਉਹ ਇੱਕ ਦਿਨ 'ਚ 10 ਤਰ੍ਹਾਂ ਦੇ ਆਪਣੇ ਮਤਲਬ ਭਾਵਨਾਵਾਂ ਨੂੰ ਉਹਦੇ ਜਦੋਂ ਬਿਹੇਵੀਅਰ ਦੇਖੂਗੀ, ਕਦੀ ਗੁੱਸੇ 'ਚ ਹੈ, ਕਦੀ ਬੜਾ ਖੁਸ਼ ਆ ਰਿਹਾ, ਕਦੀ ਇੱਕਦਮ ਇੰਸਟੈਂਟ ਇਹਨੇ ਕੀ ਕਰਤਾ, ਕਦੀ ਕੀ ਕਰਤਾ, ਉਹਨੂੰ ਤਾਂ ਇਹ ਨਹੀਂ ਸਮਝ ਆਉਣਾ ਇਹ ਬੰਦਾ ਕੀ ਹੈ।
ਤੇ ਉਹ ਕਾਉਂਸਲਰ ਜਾਂ ਡਾਕਟਰ ਥੋੜ੍ਹੀ ਹੈ। ਹੂੰ ਬਿਲਕੁਲ।
ਸੋ ਕੁੜੀ ਕੁਛ ਨਹੀਂ ਕਰ ਸਕਦੀ, ਕਰਨਾ ਇਹਨਾਂ ਨੂੰ ਪੈਣਾ, ਮਦਦ ਲੈਣੀ ਪੈਣੀ ਹੈ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ। ਦੇਖੋ ਸਰ, ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ ਹੋਏ, ਅਸੀਂ ਨਤੀਜਾ ਦੇਖਿਆ ਰੀਹੈਬਿਲਿਟੇਸ਼ਨ ਸੈਂਟਰਾਂ ਦੇ ਵਿੱਚ, ਔਰ ਜਾਂ ਫਿਰ ਕੁਝ ਲੋਕ ਬਹੁਤ ਘੱਟ ਰੇਸ਼ੋ ਦੇ ਵਿੱਚ ਜੇ ਕਿਸੇ ਦੇ ਉੱਤੇ ਸੰਤ ਮਹਾਂਪੁਰਸ਼ ਦੀ ਕਿਰਪਾ ਹੋ ਗਈ, ਉਹਨੇ ਉਹਦਾ ਡੇਰੇ ਉੱਥੇ ਜਾ ਕੇ ਉਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਕਰ ਲਿਆ, ਉਹਨਾਂ ਲੋਕਾਂ ਨੂੰ ਆਪਾਂ ਇਸ ਚੀਜ਼ ਚੋਂ ਨਿਕਲਦੇ ਹੋਏ ਦੇਖਿਆ।
ਹੂੰ ਹੂੰ ਉਹ ਤਾਂ ਕੋਈ 100 ਚੋਂ ਇੱਕ ਹੁੰਦਾ ਹੋਊਗਾ ਜੀ।
100 ਨਹੀਂ 1000 ਪਿੱਛੇ ਇੱਕ ਹੁੰਦਾ। ਪਰ ਅਗਰ ਕੋਈ ਡੇਰੇ ਜਾਂ ਕਿਸੇ ਵੀ ਸਾਧੂ ਸੰਤ ਮਹਾਂਪੁਰਸ਼ ਦੇ ਅੰਡਰ ਆਪਣਾ ਬੱਚਾ ਛੱਡ ਕੇ ਚੱਲਦਾ, ਉਹ ਵੀ ਸਰ ਰੀਹੈਬ ਵਾਂਗ ਹੀ ਕੰਮ ਕਰਦਾ।
ਹੂੰ ਹੂੰ
ਉਹ ਵੀ ਸੰਤ ਮਹਾਂਪੁਰਸ਼ ਕਹੂਗਾ, ਭਾਈ ਭਲਕੇ ਉੱਠ ਸਵੇਰੇ 4 ਵਜੇ, ਨਹਾ ਧੋ ਕੇ ਆ, ਆਪਣਾ ਉੱਥੇ ਦੌੜ ਲਾ ਕੇ ਆ, ਉਹ ਕੰਮ ਕਰ, ਤੂੰ ਪੱਠੇ ਪਾ ਡੰਗਰਾਂ ਨੂੰ, ਤੂੰ ਫਿਰ ਪਾਠ ਕਰ, ਹੁਣ ਤੂੰ ਇੰਨੇ ਵਜੇ ਨਾਸ਼ਤਾ ਕਰ।
ਹੂੰ
ਉਹ ਵੀ ਉਹਦੀ ਰੂਟੀਨ ਸੈੱਟ ਕਰੂਗਾ।
ਬਿਲਕੁਲ।
ਜੋ ਰੀਹੈਬ ਸੈਂਟਰ ਕਰਦਾ, ਉਹ ਵੀ ਉਹੀ ਪੈਟਰਨ ਦੇ ਉੱਤੇ ਕਰਨਗੇ। ਉਹਨਾਂ ਕੋਲ ਐਕਸਟਰਾ ਕੀ ਹੈ? ਉਹਨਾਂ ਕੋਲ ਗ੍ਰੇਸ ਹੈ, ਸਪਿਰਚੁਅਲ ਗ੍ਰੇਸ ਹੋਏਗੀ, ਹਨਾ।
ਹੂੰ
ਉਸ ਚੀਜ਼ ਬਾਰੇ ਦੇਖੋ ਸਰ ਅਸੀਂ ਕੁਝ ਨਹੀਂ ਕਹਿ ਸਕਦੇ, ਅਸੀਂ ਆਪਣੇ ਕੰਮ ਬਾਰੇ ਗੱਲ ਕਰ ਸਕਦੇ ਹਾਂ, ਹਨਾ।
ਇਨਡਾਇਰੈਕਟਲੀ ਵੇਖਿਆ ਜਾਵੇ ਤਾਂ ਹੈ ਤਾਂ ਉਹ ਵੀ ਕਾਉਂਸਲਿੰਗ ਹੀ।
ਦੇਖੋ ਸਰ, ਜਿਹੜੀ ਮਤਲਬ ਗੁਰਮਤ ਅਨੁਸਾਰ ਅਗਰ ਕਿਸੇ ਨੂੰ ਆਪਾਂ ਕੁਝ ਦੱਸਦੇ ਹਾਂ, ਹਨਾ, ਜਾਂ ਗੀਤਾ ਦੇ ਅਨੁਸਾਰ ਜਾਂ ਆਪਣਾ ਕੁਰਾਨ ਸ਼ਰੀਫ ਜੀ ਜਾਂ ਕਿਸੇ ਬਾਈਬਲ ਦੇ ਅਨੁਸਾਰ ਕੁਝ ਵੀ ਚੱਲਦਾ ਹੈ, ਹਨਾ, ਹੈ ਤਾਂ ਸਰ ਉਹ ਵੀ ਕਾਉਂਸਲਿੰਗ ਹੀ ਹੈ।
ਇੱਕ ਪੇਸ਼ੈਂਟ ਨੂੰ ਪਿਕਅਪ ਕਰਨ ਤੋਂ ਲੈ ਕੇ ਬਾਈ ਪੂਰੇ ਉਹਨਾਂ ਦਾ ਟਰੀਟਮੈਂਟ ਪੂਰਾ ਕਰਨ ਤੱਕ ਤੁਹਾਨੂੰ ਕੀ ਕੀ ਮੁਸ਼ਕਲ ਆਉਂਦੀਆਂ ਨੇ ਪੇਸ਼ੈਂਟ ਦੀ?
ਕੀ ਹੈ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੇ ਪੇਸ਼ੈਂਟ ਹੈ, ਸਾਡੇ ਕੋਲ ਆਪ ਹੀ ਅਪਰੋਚ ਕਰਦੇ ਨੇ ਜਾਂ ਪੇਰੈਂਟਸ ਆਪ ਹੀ ਸਾਡੇ ਕੋਲੇ ਛੱਡ ਕੇ ਜਾਂਦੇ ਨੇ ਇੱਥੇ।
ਹੂੰ ਹੂੰ
ਔਰ ਉਸ ਤੋਂ ਬਾਅਦ ਜਿਹੜਾ ਚੈਲੰਜਿੰਗ ਕੰਮ ਕੀ ਹੈ ਕਿ ਜਿਹੜਾ ਬੰਦਾ ਨਸ਼ਾ ਨਹੀਂ ਛੱਡਣਾ ਚਾਹੁੰਦਾ, ਉਹਨੂੰ ਅਸੀਂ ਮੋਟੀਵੇਟ ਕਰਨਾ ਹੈ ਕਿ ਤੂੰ ਜ਼ਿੰਦਗੀ ਨੂੰ ਜੀਣਾ ਬਿਨਾਂ ਨਸ਼ੇ ਤੋਂ।
ਹੂੰ
ਔਰ ਇਨ ਬਿਟਵੀਨ ਜਿਹੜਾ ਪਰਿਵਾਰ ਦਾ ਡਰ ਹੈ ਔਰ ਉਹਦੇ ਸ਼ੰਕਾਵਾਂ ਨੇ, ਉਹਨਾਂ ਦੇ ਬਹੁਤ ਤਰ੍ਹਾਂ ਦੇ ਕੁਐਸਚਨਸ ਹੁੰਦੇ ਆ, ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਨੂੰ ਕਲੈਰੀਫਾਈ ਕਰਕੇ ਅਸੀਂ ਲੋਕ ਚੱਲਦੇ ਹਾਂ।
ਹੂੰ
ਸਾਡਾ ਬਹੁਤ ਚੈਲੰਜਿੰਗ ਕੰਮ ਹੈ ਕਿ ਅਸੀਂ ਮਾਂ-ਬਾਪ, ਜਿਹੜਾ ਡਰਿਆ ਹੋਇਆ ਮਾਂ-ਪਿਓ ਹੈ, ਅਸੀਂ ਉਹਨਾਂ ਨੂੰ ਵੀ ਸੈਟੀਸਫਾਈਡ ਕਰਨਾ, ਅਸੀਂ ਬੱਚੇ ਨੂੰ ਵੀ ਸਹੀ ਰੱਖਣਾ, ਬਿਨਾਂ ਕਿਸੇ ਕੁੱਟਮਾਰ ਤੋਂ ਉਸ ਬੱਚੇ ਨੂੰ ਪ੍ਰੋਪਰ ਟਰੀਟਮੈਂਟ ਦੇਣਾ ਔਰ ਉਹਨੂੰ ਮੋਟੀਵੇਟ ਕਰਨਾ ਕਿ ਜ਼ਿੰਦਗੀ ਜੀਣੀ ਬੇਟਾ ਕਿੱਦਾਂ ਨਸ਼ੇ ਤੋਂ ਬਿਨਾਂ।
ਹੂੰ ਬਿਲਕੁਲ ਬਿਲਕੁਲ। ਕੋਈ ਵੀ ਮਾਂ ਪਿਓ ਇਹ ਵੀਡੀਓਜ਼ ਵੇਖ ਰਹੇ ਆਪਣੀ, ਉਹਨਾਂ ਦਾ ਬੇਟਾ ਕੋਈ ਬੇਟੀ ਕੁਛ ਵੀ ਨਸ਼ਾ ਕਰਦਾ ਹੈ, ਕੋਈ ਮੈਸੇਜ ਤੁਹਾਡੇ ਵੱਲੋਂ ਜੀ ਉਹਨਾਂ ਨੂੰ?
ਦੇਖੋ ਸਰ, ਮੇਰੇ ਵੱਲੋਂ ਤਾਂ ਇਹੀ ਮੈਸੇਜ ਰਹੇਗਾ ਕਿ ਜਿਹੜੇ ਘਰ ਦੇ ਵਿੱਚ ਵੀ ਅੱਜ ਦੀ ਡੇਟ ਦੇ ਵਿੱਚ ਐਡਿਕਸ਼ਨ ਦੇ ਬਾਰੇ ਪਤਾ ਲੱਗਦਾ ਹੈ, ਕਿਸੇ ਦਾ ਬੱਚਾ ਨਸ਼ਾ ਕਰ ਰਿਹਾ ਹੈ ਔਰ ਉਹਦੇ ਮਾਂ-ਬਾਪ ਨੂੰ ਜਦੋਂ ਪਤਾ ਲੱਗਦਾ, ਟਾਈਮ ਵੇਸਟ ਕਰਕੇ, ਦੇਖੋ ਸਰ, ਬਹੁਤਾ ਟਾਈਮ ਲੋਕ ਕੀ ਹੈ ਕਿ ਬਹੁਤ ਸਾਰੇ ਚੱਕਰਾਂ 'ਚ ਲੋਕ ਪੈ ਜਾਂਦੇ ਨੇ, ਬਹੁਤ ਸਾਰੇ ਵਹਿਮਾਂ ਭਰਮਾਂ 'ਚ ਪੈ ਜਾਂਦੇ ਨੇ, ਬੜੇ ਬੜੇ ਤਰ੍ਹਾਂ ਦੇ ਟਰੀਟਮੈਂਟ ਹੈ।
ਹੂੰ ਹੂੰ
ਪਰ ਸਰ, ਜੋ ਮੇਰਾ 20-21 ਸਾਲ ਦੇ ਤਜਰਬੇ 'ਚ ਜੋ ਮੈਂ ਇਸ ਚੀਜ਼ ਨੂੰ ਬਹੁਤ ਕਲੋਜ਼ਲੀ ਵਾਚ ਕੀਤਾ, ਇਹ ਚੀਜ਼ਾਂ ਸਰ ਕੰਮ ਨਹੀਂ ਕਰਦੀਆਂ। ਰੀਹੈਬਲੀਟੇਸ਼ਨ, ਡਾਕਟਰ ਟਰੀਟਮੈਂਟ ਕੰਮ ਕਰੂਗਾ ਸਰ।
ਜੀ।
ਜਿੱਥੇ ਪੇਸ਼ੈਂਟ ਦਾ ਨਸ਼ਾ ਬੰਦ ਹੋਊਗਾ, ਉਹਨੂੰ ਮੈਡੀਕਲੀ ਸਪੋਰਟ ਮਿਲੂਗੀ ਔਰ ਉਹਨੂੰ ਸੇਧ ਮਿਲੂਗੀ ਰੀਹੈਬ ਸੈਂਟਰ ਦੇ ਵਿੱਚ ਕਿ ਮੈਂ ਜ਼ਿੰਦਗੀ ਕਿਵੇਂ ਜੀਣੀ ਹੈ ਬਿਨਾਂ ਨਸ਼ੇ ਤੋਂ।
ਸਾਡੇ ਚੈਨਲ ਵੱਲੋਂ ਵੀ ਇੱਕ ਆਪਾਂ ਜੋ ਜੋ ਕਲਿੱਪਸ ਨੇਗੀਆਂ ਨਾਲ ਚਲਾ ਦਾਂਗੇ। ਬਾਜਵਾ ਸਾਹਿਬ, ਦੇਖੋ ਇਸ ਨੂੰ ਨਾ ਇੱਕ ਮਤਲਬ ਜਿਹੜੇ ਉਹਨਾਂ ਲੋਕਾਂ ਨੂੰ ਮੈਂ ਖੁਦ ਕਹਿਣਾ ਚਾਹੂੰਗਾ ਕਿ ਸੈਂਟਰਾਂ ਨੂੰ ਜਿਹਨ ਮਾੜੀ ਨਿਗਾਹ ਨਾਲ ਵੇਖਣਾ ਚਾਹੀਦਾ।
ਜੀ।
ਆਪਾਂ ਕਿਸੇ ਨੂੰ ਇਹ ਨਹੀਂ ਕਹਾਂਗੇ ਕਿ ਇੱਥੇ ਆ ਕੇ ਪੇਸ਼ੈਂਟ ਨੂੰ ਦਾਖਲ ਕਰਾਇਆ ਜਾਵੇ, ਬਲਕਿ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ ਹੈਗਾ। ਅਗਰ ਅੱਛਾ ਲੱਗੇ, ਸੇਫਟੀ ਲੱਗੇ ਪੇਸ਼ੈਂਟ ਦੀ, ਤਾਂ ਆਪਾਂ ਪੇਸ਼ੈਂਟ ਨੂੰ ਇੱਥੇ ਦਾਖਲ ਕਰਵਾ ਸਕਦੇ ਹਾਂ। ਬਾਕੀ ਬਾਜਵਾ ਸਾਹਿਬ, ਤੁਸੀਂ ਅਵੇਲੇਬਲ ਹੋ ਜੀ ਹਰ ਟਾਈਮ?
ਜੀ ਸਰ, ਅਸੀਂ ਇੱਥੇ ਅਵੇਲੇਬਲ ਰਹਿੰਦੇ ਹਾਂ ਸਰ। ਸਵੇਰੇ ਸਾਡਾ ਜਿਹੜਾ ਓਪਨਿੰਗ ਟਾਈਮਿੰਗ ਹੈ, ਸ਼ਾਮ ਤੱਕ ਅਸੀਂ ਇੱਥੇ ਪਬਲਿਕ ਡੀਲਿੰਗ ਰਹਿੰਦੇ ਹਾਂ। ਬਾਕੀ ਰਾਤ ਬਰਾਤੇ ਵੀ ਜੇ ਕਿਸੇ ਮਾਂ ਪਿਓ ਨੂੰ ਸਾਡੀ ਲੋੜ ਪੈਂਦੀ ਹੈ ਤਾਂ ਸਾਡੇ ਨੰਬਰਸ ਹੈਗੇ ਆ ਸਰ, ਸਾਨੂੰ ਕਾਲ ਕੀਤਾ ਜਾ ਸਕਦਾ ਔਰ ਸਾਡੀਆਂ ਸਰਵਿਸਿਜ਼ ਆਲਵੇਜ਼ are there.
ਬਿਲਕੁਲ ਬਿਲਕੁਲ, ਉਹ ਨੰਬਰ ਆਪਾਂ ਪ੍ਰੋਪਰ ਸਕਰੀਨ ਦੇ ਉੱਪਰ ਚਲਾ ਦਾਂਗੇ।
ਜੀ ਜੀ ਸਰ।
ਤੇ ਬਾਈ ਚਾਂਸ ਸਰ, ਮੰਨ ਲਓ ਕਿਸੇ ਨੂੰ ਨਾਈਟ ਟਾਈਮ ਕੋਈ ਪੇਸ਼ੈਂਟ ਨੂੰ ਆ ਜਾਂਦੀ ਹੈ ਐਮਰਜੈਂਸੀ, ਕੀ ਆਪਾਂ ਉਸ ਚੀਜ਼ ਲਈ ਪ੍ਰਿਪੇਅਰ ਸਭ ਕੁਝ ਹੈ ਆਪਣੇ ਕੋਲ?
ਸਰ, ਸਾਡੇ ਕੋਲੇ ਇੱਥੇ 1.5-2 ਕਿਲੋਮੀਟਰ ਦੇ ਉੱਤੇ ਸਾਡੇ ਹਸਪੀਟਲਸ ਨਾਲ ਟਾਈ ਅਪਸ ਹੈ ਸਰ। ਸਾਡੇ ਕੋਲ ਬਾਹਰ ਐਂਬੂਲੈਂਸ ਸਰਵਿਸ ਖੜੀ ਹੈ 24/7। ਸਾਡੇ ਕੋਲੇ ਮਤਲਬ ਜੋ ਵੀ ਲੋੜੀਂਦੀਆਂ ਸਰਵਿਸਿਜ਼ ਦੀ ਜ਼ਰੂਰਤ ਹੈ, ਸਾਡੇ ਟਾਈ ਅਪਸ ਹੈਗੇ ਆ। ਅਸੀਂ ਸਰਕਾਰ ਦੀਆਂ ਸਾਰੀਆਂ ਨੋਰਮਸ ਨੂੰ ਪੂਰਾ ਕਰਕੇ ਚੱਲਦੇ ਹਾਂ।
ਤੇ ਜਿਹੜੀ ਪੇਸ਼ੈਂਟਸ ਨੂੰ ਡਾਈਟ ਵਗੈਰਾ ਦਿੱਤੀ ਜਾਂਦੀ ਹੈ, ਇਹ ਪ੍ਰੋਪਰ ਡਾਕਟਰਸ ਵੱਲੋਂ ਦਿੱਤੀ ਜਾਂਦੀ ਹੈ ਲਿਖ ਕੇ ਜਾਂ ਕਿੱਦਾਂ ਹੁੰਦਾ?
ਹਾਂਜੀ, ਇਹ ਡਾਈਟੀਸ਼ੀਅਨ ਵੱਲੋਂ ਜਿਹੜੀ ਸੁਜੈਸਟਡ ਡਾਈਟ ਹੈ ਸਰ, ਇੱਕ ਪੇਸ਼ੈਂਟ ਨੂੰ ਪ੍ਰੋਪਰ ਪ੍ਰੋਟੀਨ ਚਾਹੀਦਾ ਹੈ, ਫਾਈਬਰ ਚਾਹੀਦਾ ਹੈ ਤੇ ਕਾਰਬੋਹਾਈਡਰੇਟਸ ਦਾ ਪ੍ਰੋਪਰ ਉਹ ਚਾਹੀਦਾ ਸਰ ਮਿਸ਼ਰਣ। ਨਾਲ ਉਹਦੇ ਮਲਟੀਵਿਟਾਮਿਨਸ ਦੇ ਵਾਸਤੇ ਜੋ ਜੋ ਅੱਜ ਦੀ ਡੇਟ ਦੇ ਵਿੱਚ ਜਿਹੜਾ ਬੰਦਾ ਚਿੱਟਾ ਪੀਣਾ ਅਫੋਰਡ ਕਰ ਸਕਦਾ, ਉਹਨਾਂ ਦੇ ਮਾਪਿਓ ਬਹੁਤ ਵਧੀਆ ਮਲਟੀਵਿਟਾਮਿਨਸ ਵੀ ਉਹਨਾਂ ਨੂੰ ਪ੍ਰੋਵਾਈਡ ਕਰਦੇ ਆ। ਅੱਛੀ ਡਾਈਟ ਇੱਥੇ ਪ੍ਰੋਵਾਈਡ ਹੁੰਦੀ ਹੈ, ਐਕਸਟਰਾ ਡਾਈਟਸ ਵੀ ਉਹਨਾਂ ਨੂੰ ਲੱਗਦੀਆਂ। ਜੇ ਕੋਈ ਬੱਚਾ ਕਹਿੰਦਾ ਕਿ ਸਾਰਾ ਕੁਝ ਖਾਣ ਪੀਣ ਤੋਂ ਬਾਅਦ ਮੈਂ ਮੰਨ ਲਓ ਕਿਲੋ ਦੁੱਧ ਵੀ ਲਵਾਉਣਾ ਐਕਸਟਰਾ ਤੇ ਪਰ ਡੇ ਦਾ, ਤਾਂ ਅਸੀਂ ਉਹ ਵੀ ਪ੍ਰੋਵਾਈਡ ਕਰਦੇ ਹਾਂ ਸਰ।
ਮਤਲਬ ਜੇ ਕੋਈ ਆਪਣੇ ਅਨੁਸਾਰ ਲੈਣਾ ਚਾਹੇ ਖੁਰਾਕ ਵਧੀਆ ਜਿੱਦਾਂ ਵੀ ਆਪਾਂ ਕੁਝ, ਤਾਂ ਤੁਸੀਂ ਪ੍ਰੋਪਰ ਪ੍ਰੋਵਾਈਡ ਕਰਦੇ ਹੋ?
ਜੀ।
ਬਾਜਵਾ ਸਾਹਿਬ, ਅਗਰ ਕੋਈ ਫਾਈਨੈਂਸ਼ੀਅਲੀ ਕਿਸੇ ਨੂੰ ਪ੍ਰੋਬਲਮ ਹੈ ਤਾਂ ਤੁਸੀਂ ਕਰਦੇ ਹੋ ਕੋਈ ਹੈਲਪ ਕਰਦੇ ਹੋ ਕਿਸੇ ਦੀ ਕੁਛ ਮਤਲਬ?
ਬਿਲਕੁਲ ਸਰ, ਅਸੀਂ ਇਹ ਨਹੀਂ ਕਿ ਸਿਰਫ ਮਤਲਬ ਫਾਈਨੈਂਸ਼ਲੀ ਪੈਸੇ ਲੈ ਕੇ, ਦੇਖੋ ਪੈਸਾ ਜ਼ਰੂਰਤ ਹੈ, ਹਰ ਚੀਜ਼ ਸਾਨੂੰ ਪੈਸੇ ਨਾਲ ਸਰ ਆਉਂਦੀ ਹੈ, ਖਾਣ ਦੇ ਸਮਾਨ ਤੋਂ, ਦਵਾਈਆਂ ਤੋਂ, ਬਿਜਲੀ ਪਾਣੀ ਦੇ ਬਿੱਲ, ਕਿਰਾਏ ਭਾੜੇ, ਸੈਲਰੀਆਂ, ਹਰ ਚੀਜ਼ ਦਾ ਇੱਥੇ ਬੰਦੇ ਦਾ ਖਰਚਾ ਆਉਂਦਾ। ਪਰ ਇਹ ਨਹੀਂ ਕਿ ਅਸੀਂ ਮਤਲਬ ਚੈਰਿਟੀ ਨਹੀਂ ਕਰਦੇ ਸਰ, ਅਸੀਂ ਚੈਰਿਟੀ ਵੀ ਕਰਦੇ ਹਾਂ। ਕੋਈ ਗਰੀਬ ਬੰਦਾ ਆਂਦਾ, ਮੰਨ ਲਓ ਕੋਈ ਲੋੜਵੰਦ ਹੈ ਔਰ ਉਹਨਾਂ ਨੂੰ ਰਿਕੁਆਇਰਮੈਂਟ ਹੈਗੀ ਹੈ, ਤਾਂ ਅਸੀਂ ਉਹਨਾਂ ਪਰਿਵਾਰਾਂ ਦੀ ਸਰ ਸਪੋਰਟ ਕਰਕੇ ਚੱਲਦੇ ਹਾਂ। ਅਸੀਂ ਬਿਨਾਂ ਪੈਸੇ ਤੋਂ ਵੀ ਬੱਚੇ ਨੂੰ ਔਰ ਘੱਟ ਫੀਸ ਦੇ ਵਿੱਚ ਵੀ ਬੱਚਿਆਂ ਨੂੰ ਦਾਖਲ ਕੀਤਾ ਜਾਂਦਾ ਹੈ।
ਅੱਜ ਅਸੀਂ ਇੱਕ ਸਿਰਫ ਰੀਹੈਬ ਸੈਂਟਰ ਨਹੀਂ ਵੇਖਿਆ, ਅੱਜ ਅਸੀਂ ਉਹ ਜਗ੍ਹਾ ਵੇਖੀ ਹੈ ਜਿੱਥੇ ਇੱਕ ਉਮੀਦ ਮਿਲਦੀ ਹੈ। ਇੱਕ ਨਸ਼ਾ ਕਰਦੇ ਵਿਅਕਤੀ ਨੂੰ ਗੁਨਾਹ ਨਹੀਂ, ਪੇਸ਼ੈਂਟ ਸਮਝਿਆ ਜਾਂਦਾ ਹੈ, ਗੁਨਾਹਗਾਰ ਨਹੀਂ ਸਮਝਿਆ ਜਾਂਦਾ। ਉਹਨਾਂ ਨੂੰ ਇੱਕ ਮਰੀਜ਼ ਸਮਝ ਕੇ ਦੁਆ ਨਾਲ, ਦਵਾਈ ਨਾਲ ਠੀਕ ਕੀਤਾ ਜਾਂਦਾ ਹੈ। ਮਿਲਦੇ ਹਾਂ ਜਲਦੀ ਕਿਸੇ ਨਵੀਂ ਸ਼ਖਸੀਅਤ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।